ਤੁਸੀਂ ਵੇਖ ਰਹੇ ਹੋ Bakhtaur Dhillon YouTube channel, ਮੈਂ ਪਰਮਿੰਦਰਜੀਤ ਸਿੰਘ, ਮੇਰੇ ਨਾਲ Bakhtaur Dhillon ਜੀ। ਆਪਾਂ ਪ੍ਰੋਗਰਾਮ ਲੈ ਕੇ ਹਾਜ਼ਰ ਹੁੰਨੇ ਆ ਡੇਲੀ ਖਬਰਾਂ ਚੋਂ ਖਬਰ। ਰੋਜ਼ ਦੀ ਤਰ੍ਹਾਂ ਅੱਜ ਫੇਰ ਖਬਰਾਂ ਦੋ ਨੇ ਮੇਰੇ ਕੋਲੇ, ਦੋਨਾਂ ਖਬਰਾਂ ਦੇ ਵਿੱਚ ਆਪਾਂ ਵਿਸ਼ਲੇਸ਼ਣ ਕਰਨੀ ਆਪਣੇ ਢਿੱਲੋਂ ਸਾਹਿਬ। ਮੈਂ ਢਿੱਲੋਂ ਸਾਹਿਬ ਨੂੰ ਫਤਿਹ ਬੁਲਾਉਣਾ। ਢਿੱਲੋਂ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਢਿੱਲੋਂ ਸਾਹਿਬ, ਖਬਰਾਂ ਦੋ ਨੇ ਜੀ ਅੱਜ। ਇੱਕ ਤਾਂ ਅਮਨ ਕਾਨੂੰਨ ਦੀ ਮਾੜੀ ਹਾਲਤ ਨੂੰ ਲੈ ਕੇ ਪੁਲਿਸ ਜਾਂ ਪੋਲੀਟੀਕਲ ਪਾਰਟੀ ਕੌਣ ਜ਼ਿੰਮੇਵਾਰ ਹੈ ਜੀ, ਇਹਦੇ ਬਾਰੇ, ਤੇ ਦੂਜੀ ਹੈਗੀ ਅਕਾਲੀਆਂ ਬਾਰੇ। ਪਹਿਲੀ ਖਬਰ ਆਪਾਂ ਇਹ ਲੈਂਦੇ ਹਾਂ ਵੀ ਜਿਹੜੀ ਅਮਨ ਕਾਨੂੰਨ ਦੀ ਮਾੜੀ ਹਾਲਤ ਹੈ ਉਹਨੂੰ ਪੋਲੀਟੀਕਲ ਪਾਰਟੀਆਂ ਜਾਂ ਪੁਲਿਸ ਜ਼ਿੰਮੇਵਾਰ ਹੈ, ਉਹਦੇ ਬਾਰੇ ਸਾਡੇ ਜਿਹੜੇ ਸਰੋਤੇ ਜਾਂ ਸਾਡੇ ਦਰਸ਼ਕ ਦੇਖਣ ਵਾਲੇ ਆ ਉਹਨਾਂ ਨੂੰ ਵਿਸਥਾਰਪੂਰਵਕ ਦਿਓ ਜੀ ਜਾਣਕਾਰੀ।
ਨਹੀਂ, ਇਕੱਲਾ ਆਪਾਂ ਇਹ ਨਹੀਂ ਕਹਿ ਸਕਦੇ ਕਿ ਪੋਲੀਟੀਕਲ ਪਾਰਟੀਆਂ ਜ਼ਿੰਮੇਦਾਰ ਆ ਜਾਂ ਪੁਲਿਸ ਜ਼ਿੰਮੇਵਾਰ ਹੈ।
ਜੀ।
ਜ਼ਿੰਮੇਵਾਰ ਪੋਲੀਟੀਕਲ ਲੀਡਰਸ਼ਿਪ ਹੈ ਜਾਂ ਪੁਲਿਸ ਦੀ ਲੀਡਰਸ਼ਿਪ ਜ਼ਿੰਮੇਵਾਰ ਹੈ।
ਕੌਣ ਜ਼ਿੰਮੇਵਾਰ ਹੈ?
ਕਿਉਂਕਿ ਜਿਹੜਾ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਹਾਲਤ ਖਰਾਬ ਹੋਈ ਹੈ ਤੇ ਜਿਸ ਅਮਨ ਕਾਨੂੰਨ ਦਾ ਪ੍ਰਭਾਵ ਅੱਜ ਜਿਹੜੀਆਂ ਚੋਣਾਂ ਹੋਈਆਂ, ਜੇ ਚੋਣਾਂ ਦਾ ਜਿਹੜਾ ਆਪਣੀ ਗਿਣਤੀ ਹੋਈ ਹੈ ਤੇ ਗਿਣਤੀ ਦਾ ਜਿਹੜੇ ਰੁਝਾਨ ਆ ਰਹੇ ਆ, ਜਿਹੜੇ ਰਿਜ਼ਲਟ ਆ ਰਹੇ ਆ, ਉਹਨਾਂ ਰਿਜ਼ਲਟਾਂ ਤੋਂ ਪਤਾ ਲੱਗਦਾ ਕਿ ਪੰਜਾਬ ਦੇ ਲੋਕ ਬੁਰੀ ਤਰ੍ਹਾਂ, ਜਿਹੜਾ ਪੇਂਡੂ ਪੰਜਾਬ ਦੇ ਲੋਕ ਆ, ਉਹ ਨਿਰਾਸ਼ ਹੈ।
ਜੀ, ਬਿਲਕੁਲ ਜੀ,
ਤੇ ਨਿਰਾਸ਼ਾ ਦਾ ਕਾਰਨ ਕੀ ਹੈ?
ਨਿਰਾਸ਼ ਹੈ, ਬਿਲਕੁਲ। ਕੀ ਹੈ?
ਨਿਰਾਸ਼ਾ ਦਾ ਕਾਰਨ ਜਿਹੜੇ ਹੋਰ ਵੀ ਬਹੁਤ ਸਾਰੇ ਹੁੰਦੇ ਆ, ਲੇਕਿਨ ਸਭ ਤੋਂ ਵੱਡਾ ਹੈ ਅਮਨ ਕਾਨੂੰਨ।
ਅਮਨ ਕਾਨੂੰਨ, ਬਿਲਕੁਲ।
ਲੋਕਾਂ ਗਰੀਬ ਹੋਣ ਅਮੀਰ ਹੋਣ ਸਰ ਜਾਂਦਾ ਹੁੰਦਾ, ਜਦੋਂ ਬੰਦੇ ਨੂੰ ਇਹ ਨਾ ਪਤਾ ਲੱਗੇ ਕਿ ਹੁਣ ਮੈਂ ਘਰੋਂ ਨਿਕਲ ਕੇ ਵਾਪਸ ਆਉਂਗਾ ਕਿ ਨਹੀਂ ਆਉਂਗਾ।
ਆਉਂਗਾ ਨਾ, ਬਿਲਕੁਲ।
ਕੋਈ ਧੀ ਭੈਣ ਬਾਹਰ ਜਾਂਦੀ ਹੈ, ਉਹਦੇ ਅੱਗੇ ਕੋਈ ਕਾਂਟੇ ਪਾਏ ਵੀ ਹੈ, ਕੋਈ ਚੂੜੀਆਂ ਪਾਈਆਂ, ਕਦੋਂ ਲਾਹ ਲੈਣ, ਕਦੋਂ ਬੰਦਾ ਜਾਂਦਾ ਰਹੇ ਹੱਥ 'ਚ ਮੋਬਾਈਲ ਫੜਿਆ, ਉਹਦਾ ਮੋਬਾਈਲ ਖੋਲ ਕੇ ਲੈ ਜਾਣ, ਕਦੋਂ ਤੁਹਾਡੇ ਕੜਾ ਪਾਇਆ ਹੋਇਆ ਸੋਨੇ ਦਾ ਤੁਹਾਡਾ ਹੱਥ ਵੱਢ ਕੇ ਲੈ ਜਾਣ।
ਚੂੜੀਆਂ ਪਾਈਆਂ ਜਾਂ ਕੰਨਾਂ, ਬਿਲਕੁਲ ਬਿਲਕੁਲ ਜੀ, ਉਹ ਲੈ ਜਾਂਦੇ।
ਜਦੋਂ ਹਾਲਾਤ ਇਹੋ ਜਿਹੇ ਹੋਣ ਤਾਂ ਇਹ ਵੇਖਣਾ ਪੈਂਦਾ ਕੌਣ ਜ਼ਿੰਮੇਵਾਰ ਹੈ।
ਕੌਮੀ ਜ਼ਿੰਮੇਵਾਰ ਕੌਣ
ਅਸਲ ਦੇ ਵਿੱਚ ਇਹ ਇਸ ਕਰਕੇ ਸਵਾਲ ਖੜਾ ਕਿਉਂ ਹੋਇਆ?
ਜੀ?
ਸਵਾਲ ਤਾਂ ਖੜਾ ਹੋਇਆ ਕਿ ਪਿਛਲੇ ਸਮੇਂ ਦੇ ਵਿੱਚ ਜਿੰਨੀਆਂ ਵੱਡੀਆਂ ਵਾਰਦਾਤਾਂ ਹੋਈਆਂ, ਉਹਨਾਂ ਵੱਡੀਆਂ ਵਾਰਦਾਤਾਂ ਨੂੰ ਪੰਜਾਬ ਪੁਲਿਸ ਹੱਲ ਨਹੀਂ ਕਰ ਸਕੀ।
ਜੀ, ਨਹੀਂ ਕਰ ਸਕਦੇ
ਜੇ ਹੱਲ ਕੀਤਾ ਤਾਂ ਉਹ ਬਾਹਰੋਂ ਜਿਹੜੀ ਹੈ ਬਾਹਰਲੀਆਂ ਫੋਰਸਸ ਉਹਨਾਂ ਨੇ ਉਹਨੂੰ ਹੱਲ ਕੀਤਾ।
ਜੀ।
ਅੱਜ ਖਬਰ ਆ ਰਹੀ ਹੈ ਕਿ ਇੰਦਰਪ੍ਰੀਤ ਸਿੰਘ ਪੈਰੀ ਨਾਂ ਦਾ ਮੁੰਡਾ, ਜਿਹਨੂੰ ਪੰਦਰਾਂ ਕੁ ਦਿਨ ਪਹਿਲਾਂ ਸੈਕਟਰ ਛੱਬੀ ਚ ਚੰਡੀਗੜ੍ਹ ਮਾਰਤਾ ਸੀ ਔਰ ਉਹਦੀ ਜ਼ਿੰਮੇਵਾਰੀ ਲਾਰੈਂਸ ਬਿਸ਼ਨੋਈ ਗੈਂਗ ਨੇ ਲੈ ਲਈ ਸੀ ਕਿ ਅਸੀਂ ਮਾਰਿਆ, ਤੇ ਨਾਲ ਇਹ ਕਿਹਾ ਸੀ ਕਿ ਮਾਰਿਆ ਇਸ ਕਰਕੇ ਹੈ ਕਿ ਬੜੇ ਗੋਲਡੀ ਬਰਾੜ ਹੋਈ ਹੈ, ਜਿਨ੍ਹਾਂ ਨੇ ਜ਼ਿੰਮੇਵਾਰੀ ਲਈ ਸੀ ਸੀਪੇ ਨੂੰ ਕਤਲ ਕਰਨ ਦੀ, ਕਿ ਸੀਪਾ ਜਿਹੜਾ ਮੁੰਡਾ ਇਹਨਾਂ ਦਾ ਹੁੰਦਾ ਸੀ ਕੋਈ, ਉਹਨੂੰ ਦੁਬਈ 'ਚ ਕਤਲ ਕੀਤਾ ਸੀ।
ਪਹਿਲਾਂ
ਉਹ ਕਹਿੰਦੇ ਵੀ ਇਹ ਇੰਦਰਪ੍ਰੀਤ ਪੈਰੀ ਦੀ ਉਹਦੇ ਨਾਲ ਇਨਵੋਲਵਮੈਂਟ ਸੀਗੀ, ਉਹਨਾਂ ਨਾਲ ਗੋਲਡੀ ਬਰਾੜ ਹੋਰਾਂ ਨਾਲ, ਇਸ ਲਈ ਅਸੀਂ ਉਹਨਾਂ ਨੂੰ ਕਤਲ ਕੀਤਾ। ਇਹ ਜ਼ਿੰਮੇਵਾਰੀ ਜਦੋਂ ਲਈ ਸੀ ਤੇ ਅੱਜ ਖਬਰ ਆਉਂਦੀ ਹੈ, ਕਹਿੰਦੇ ਜੀ ਦਿੱਲੀ ਪੁਲਿਸ ਨੇ, ਦਿੱਲੀ ਪੁਲਿਸ ਦਾ ਜਿਹੜਾ ਸਪੈਸ਼ਲ ਸੈੱਲ ਹੈ, ਸਪੈਸ਼ਲ ਸੈੱਲ ਦੇ ਵਿੱਚ ਇੱਕ ਹੋਰ ਸੈੱਲ ਹੈ ਜਿਹਨੂੰ ਕਾਊਂਟਰ ਆਪਰੇਸ਼ਨ ਸੈੱਲ ਕਹਿੰਦੇ।
ਅੱਛਾ ਜੀ, ਠੀਕ ਹੈ ਜੀ,
ਜਿਹੜਾ ਕਾਊਂਟਰ ਆਪਰੇਸ਼ਨ ਸੈੱਲ ਹੈ, ਉਹ ਕਾਊਂਟਰ ਆਪਰੇਸ਼ਨ ਸੈੱਲ ਨੇ ਅੱਜ ਉਹਨਾਂ ਨੂੰ, ਜਿਨ੍ਹਾਂ ਲੋਕਾਂ ਨੇ ਕਤਲ ਕੀਤਾ, ਜਿਨ੍ਹਾਂ ਦੇ ਨਾਮ ਬੋਲਦੇ ਸੀ, ਜਿਨ੍ਹਾਂ ਤੇ ਪੁਲਿਸ ਨੂੰ ਸ਼ੱਕ ਸੀ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ।
ਠੀਕ ਹੈ ਜੀ।
ਇਹ ਦਿੱਲੀ ਪੁਲਿਸ ਨੇ ਕੀਤਾ, ਦਿੱਲੀ ਪੁਲਿਸ ਨੇ ਕੀਤਾ, ਚੰਡੀਗੜ੍ਹ ਪੁਲਿਸ ਨਹੀਂ ਕਰ ਸਕੀ, ਪੰਜਾਬ ਦੀ ਪੁਲਿਸ ਨਹੀਂ ਕਰ ਸਕੀ।
ਅੱਛਾ, ਦਿੱਲੀ ਪੁਲਿਸ ਲੈ ਕੇ ਗਈ, ਪੁਲਿਸ ਨਹੀਂ ਕਰ ਸਕਦੀ।
ਚੰਡੀਗੜ੍ਹ ਦਾ ਪੰਜਾਬ ਦਾ ਅਸਰ ਚੰਡੀਗੜ੍ਹ ਤੇ ਵੀ ਪੈਂਦਾ, ਕਿਉਂਕਿ ਭਾਵੇਂ ਠੀਕ ਹੈ ਚੰਡੀਗੜ੍ਹ ਦਾ ਡੀਜੀਪੀ ਵੱਖਰਾ ਹੈ, ਚੰਡੀਗੜ੍ਹ ਦੀ ਐਸਐਸਪੀ ਪੰਜਾਬ ਦੀ ਪੋਸਟ ਹੈ, ਚੰਡੀਗੜ੍ਹ ਦੀ ਐਸਐਸਪੀ ਦੀ ਪੋਸਟ ਹੈ ਜਿਹੜੀ, ਉਹ ਪੰਜਾਬ ਦੀ ਪੋਸਟ ਹੈ।
ਬਿਲਕੁਲ ਜੀ, ਕੇਡਰ ਦੀ, ਬਿਲਕੁਲ ਜੀ। ਪੰਜਾਬ ਦੀ ਪੋਸਟ ਹੈ।
ਉੱਥੇ ਕੰਟਰੋਲ ਕਿਸੇ ਨਾ ਕਿਸੇ ਪੰਜਾਬ ਦਾ ਅਸਰ ਪੈਂਦਾ ਹੀ ਪੈਂਦਾ। ਬਾਕੀ ਜਿਹੜਾ ਪੰਜਾਬ ਦੇ ਵਿੱਚ ਜੇ ਪੁਲਿਸ ਮਜ਼ਬੂਤ ਹੈ ਤਾਂ ਚੰਡੀਗੜ੍ਹ ਦੀ ਵੀ ਮਜ਼ਬੂਤ ਹੈ, ਕਿਉਂਕਿ ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਹੈ।
ਚੰਡੀਗੜ੍ਹ, ਬਿਲਕੁਲ ਜੀ, ਬਿਲਕੁਲ ਜੀ।
ਹੁਣ ਸਵਾਲ ਇਹ ਪੈਦਾ ਹੁੰਦਾ ਕਿ ਸਾਡੀ ਪੁਲਿਸ ਕਿਉਂ ਨਹੀਂ ਫੜ ਸਕੀ? ਮੈਂ ਨਿਗਾਹ ਮਾਰੀ ਪਿਛਲੇ ਸਾਰੇ ਦੌਰ ਦੇ ਵਿੱਚ ਵੀ ਕੀ ਕੀ ਕੁਛ ਹੋਇਆ। ਜਿਹੜੀਆਂ ਪਿਛਲੇ ਸਮੇਂ 'ਚ ਵੱਡੀਆਂ ਵਾਰਦਾਤਾਂ ਹੋਈਆਂ, ਉਹਨਾਂ ਵੱਡੀਆਂ ਵਾਰਦਾਤਾਂ ਦੇ ਵਿੱਚ ਵਿੱਕੀ ਮਿੱਡੂ ਖੇੜੇ ਦਾ ਕਤਲ ਹੋਇਆ ਸੀ ਮੋਹਾਲੀ 'ਚ।
ਮੋਹਾਲੀ।
ਵਿੱਕੀ ਮਿੱਡੂ ਖੇੜਾ ਦੇ ਕਾਤਲਾਂ ਦੀ ਜਿਹੜੀ ਸ਼ਨਾਖਤ ਕੀਤੀ, ਜਿਹੜੀ ਉਹਨਾਂ ਦੀ ਫੜਾ ਫੜਾਈ ਹੋਈ, ਉਹ ਕਿਹਨੇ ਕੀਤੀ? ਉਹ ਦਿੱਲੀ ਪੁਲਿਸ ਦੇ ਸਪੈਸ਼ਲ ਸੈੱਲ ਨੇ।
ਸਪੈਸ਼ਲ ਸੀ।
ਉਹ ਤੋਂ ਪਹਿਲਾਂ ਤੁਹਾਡੇ ਯਾਦ ਹੋਣਾ ਇੱਕ ਕਤਲ ਹੋਰ ਹੋਇਆ ਸੀ, ਪ੍ਰਦੀਪ।
ਪ੍ਰਦੀਪ ਹੱਤਿਆ
ਪ੍ਰਦੀਪ ਜਿਹੜਾ ਸੀ ਉਹ ਮੁੰਡਾ ਕੋਟਕਪੂਰੇ ਦਾ ਸੀ ਔਰ ਉਹ ਡੇਰਾ ਪ੍ਰੇਮੀ ਸੀ।
ਕੋਟਕਪੂਰੇ ਡੇਰਾ
ਕਿਹਾ ਜਾਂਦਾ ਕਿ ਜਿਹੜਾ ਡੇਰਾ ਪ੍ਰੇਮੀ ਵਾਲਾ ਬੇਅਦਬੀ ਵਾਲਾ ਮਾਮਲਾ, ਉਹਦੇ ਵਿੱਚ ਉਹਨੂੰ ਨਾਮਜ਼ਦ ਕੀਤਾ ਸੀ। ਸ਼ਾਇਦ ਉਹ ਮੁੰਡਾ ਬੇਲ ਤੇ ਬਾਹਰ ਆਇਆ ਹੋਇਆ ਸੀ, ਉਹਦੇ ਕੋਲ ਸਿਕਿਉਰਿਟੀ ਪਰਸਨ ਵੀ ਉਹਦੇ ਨਾਲ ਲੱਗਿਆ ਹੋਇਆ ਸੀ, ਅਟੈਚ ਸੀ, ਤੇ ਉਹਨੂੰ ਗੋਲੀ ਮਾਰਤੀ ਸੀ ਕੋਟਕਪੂਰੇ।
ਬਾਹਰ ਸੀ, ਕੋਟਕਪੂਰੇ, ਸਹੀ,
ਕੋਟਕਪੂਰੇ ਗੋਲੀ ਮਾਰਤੀ ਸੀ। ਸਾਡੀ ਪੁਲਿਸ ਅਜੇ ਇੱਕ ਪਲਾਹੀ ਹੱਥ ਮਾਰਦੀ ਫਿਰਦੀ ਸੀ, ਕੀ ਕਰੀਏ, ਤੇ ਉਹਨਾਂ ਦੋਨਾਂ ਬੰਦਿਆਂ ਨੂੰ ਗ੍ਰਿਫਤਾਰ ਕਰ ਲਿਆ ਸੀ ਭਵਾਨੀਗੜ੍ਹ ਦੇ ਨੇੜੇ।
ਬਿਲਕੁਲ ਜੀ।
ਕਿੱਥੋਂ ਕੀਤਾ, ਕਿਹਨੇ ਕੀਤਾ, ਇਹ ਵੀ ਚੰਡੀ ਦਿੱਲੀ ਦੀ ਜਿਹੜੀ ਸਪੈਸ਼ਲ ਸੈੱਲ ਹੈ ਦਿੱਲੀ ਪੁਲਿਸ ਦਾ, ਉਹਨੇ ਕੀਤਾ।
ਸਪੈਸ਼ਲ
ਉਹ ਦਿੱਲੀੋਂ ਚੱਲੇ ਤੇ ਉੱਥੋਂ ਫੜ ਕੇ ਲੈ ਗਏ।
ਜੀ
ਉੱਥੋਂ ਫੜ ਕੇ ਲੈ ਕੇ ਦਿੱਲੀ ਦਾ ਜਿਹੜਾ ਡੀਸੀਪੀ ਸੀ ਉਹਨੇ ਬਕਾਇਦਾ ਪ੍ਰੈਸ ਕਾਨਫਰੰਸ ਕੀਤੀ ਕਿ ਲੈ ਜੀ ਅਸੀਂ ਗ੍ਰਿਫਤਾਰ ਕਰ ਲਿਆ।
ਜੀ ਕਰ ਲਿਆ।
ਦੋ ਹੋ ਗਏ। ਤੀਜਾ ਫਿਰ ਆ ਗਿਆ ਸਿੱਧੂ ਮੂਸੇਵਾਲਾ।
ਮੂਸੇ ਵਾਲਾ।
ਸਿੱਧੂ ਮੂਸੇਵਾਲਾ ਮਰਡਰ ਕੇਸ ਉਹ ਹੈ ਜਿਹਨੇ ਸਾਰੇ ਪੰਜਾਬ ਨੂੰ, ਪੰਜਾਬੀਆਂ ਨੂੰ, ਸਾਰੀ ਦੁਨੀਆ ਦੇ ਵਿੱਚ ਹਿਲਾਤਾ ਸੀ।
ਹਾਲਾਤ ਬਿਲਕੁਲ
ਅੱਜ ਵੀ ਜੇ ਆਪਾਂ ਸਿੱਧੂ ਮੂਸੇਵਾਲੇ ਦੀ ਗੱਲ ਕਰ ਲਈਏ ਤਾਂ ਅੱਜ ਵੀ ਲੋਕ ਉਹਦੇ ਨਾਂ ਦੇ ਉੱਤੇ ਥਰਥਰਾਉਂਦੇ।
ਅਥਰਾਂ ਦੇ, ਬਿਲਕੁਲ।
ਜਦੋਂ ਦਾ ਗੀਤ ਆਉਂਦਾ ਕੋਈ ਦੇਖੋ ਲੱਖਾਂ ਕਰੋੜਾਂ ਦੇ ਵਿੱਚ ਲੋਕ ਜਿਹੜੇ ਹੈਗੇ ਆ ਉਹਨੂੰ ਚੱਕ ਲੈਂਦੇ ਮਿੰਟਾਂ ਸਕਿੰਟਾਂ ਦੇ ਵਿੱਚ ਹੀ।
ਹਾਂ, ਗਿਣਤੀ ਗਿਣਤੀ ਨਹੀਂ ਜੀ, ਮਿੰਟਾਂ ਸਕਿੰਟਾਂ।
ਸਿੱਧੂ ਮੂਸੇਵਾਲੇ ਦਾ ਕਤਲ ਹੋਇਆ, ਕਿਵੇਂ ਹੋਇਆ ਕਿਵੇਂ ਨਹੀਂ ਹੋਇਆ, ਆਪਾਂ ਇਸ ਗੱਲ ਨੂੰ ਛੱਡ ਦਈਏ। ਪਰ ਗੱਲ ਇਹ ਵੀ ਜਿਹੜੇ ਬੰਦੇ ਗ੍ਰਿਫਤਾਰ ਕੀਤੇ, ਜਿਹੜਾ ਕੇਸ ਟਰੇਸ ਹੋਇਆ, ਬ੍ਰੇਕ ਕੀਤਾ ਕੇਸ, ਉਹ ਸਾਡੀ ਪੁਲਿਸ ਨੇ ਤਾਂ ਨਹੀਂ ਕੀਤਾ, ਉਹ ਵੀ ਦਿੱਲੀ ਦੇ ਸਪੈਸ਼ਲ ਸੈੱਲ ਨੇ ਕੀਤਾ।
ਨਹੀਂ ਕੀਤਾ। ਦਿੱਲੀ ਪੁਲਿਸ ਨੇ
ਇਹ ਸਪੈਸ਼ਲ ਸੈੱਲ ਕੋਲੇ ਕਿਹੜਾ ਅਲਾਦੀਨ ਦਾ ਚਿਰਾਗ ਹੈ ਜਿਹੜਾ ਸਾਡੇ ਕੋਲੇ ਹੈ?
ਸਾਡੇ ਕੋਲੇ ਹੈ ਨਹੀਂ, ਬਿਲਕੁਲ।
ਇਹਦਾ ਮਤਲਬ ਇਹ ਹੈ, ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਸਾਡੀ ਪੁਲਿਸ ਜਿਹੜੀ ਹੈ, ਜਿਹੜੀ ਮੰਨੀ ਗਈ ਹੈ, ਕਿਸੇ ਜ਼ਮਾਨੇ ਦੇ ਵਿੱਚ ਮੰਨੀ ਜਾਂਦੀ ਸੀ ਕਿ ਪੰਜਾਬ ਦੀ ਪੁਲਿਸ ਪ੍ਰੋਫੈਸ਼ਨਲ ਹੈ, ਪੰਜਾਬ ਦੀ ਪੁਲਿਸ ਜਿਹੜਾ ਕੋਈ ਕੇਸ ਕਿਤੋਂ ਟਰੇਸ ਨਾ ਹੋ ਸਕੇ ਤਾਂ ਉਹ ਪੰਜਾਬ ਦੀ ਪੁਲਿਸ ਕਰ ਲੈਂਦੀ।
ਕਰ ਲੈਂਦੀ ਹੈ
ਬਹੁਤ ਪਹਿਲਾਂ ਬੁਲੇਟਿਨ ਦੇ ਵਿੱਚ ਕਹਾਣੀ ਆਈ ਸੀ।
ਜੀ।
ਬੁਲੇਟਿਨ ਹੁੰਦਾ ਸੀ ਹਿੰਦੀ ਤੇ ਅੰਗਰੇਜ਼ੀ ਦੇ ਵਿੱਚ ਇੱਕ ਵੀਕਲੀ ਪੇਪਰ ਨਿਕਲਦਾ ਹੁੰਦਾ ਸੀ,
ਪੇਪਰ ਨਿਕਲਦਾ, ਠੀਕ ਹੈ।
ਇੰਸਪੈਕਟਰ ਮਾਤਾ ਦੀਨ।
ਅੱਛਾ ਜੀ।
ਉਹ ਇੰਸਪੈਕਟਰ ਮਾਤਾ ਦੀਨ ਕੀ ਸੀ, ਮੈਂ ਹੁਣ ਉਹ ਤੁਹਾਨੂੰ ਦੱਸਦਾ। ਕਹਿੰਦੇ ਵੀ ਤਾਹਾਂ ਮਾਤ ਲੋਕ ਦੇ ਵਿੱਚ ਕੋਈ ਦੁਨੀਆ ਸੀ, ਉੱਥੇ ਕਹਿੰਦੇ ਅਪਰਾਧ ਬਹੁਤ ਜ਼ਿਆਦਾ ਹੋਣ ਲੱਗ ਗਿਆ। ਕਹਿੰਦੇ ਜੀ ਅਪਰਾਧ ਹੋਣ ਲੱਗ ਗਿਆ ਤੇ ਇਹਨੂੰ ਅਪਰਾਧ ਨੂੰ ਕਿਵੇਂ ਰੋਕੀਏ?
ਜੀ।
ਕਹਿੰਦੇ ਵੀ ਐਂ ਕਰੋ ਵੀ, ਕਹਿੰਦੇ ਜੀ ਪੰਜਾਬ ਸੂਬਾ ਇੱਕ ਥੱਲੇ ਧਰਤੀ ਤੇ, ਤੇ ਉੱਥੇ ਪੰਜਾਬ ਸੂਬੇ ਦੇ ਵਿੱਚ ਜਿਹੜੀ ਪੁਲਿਸ ਹੈ ਉਹਨਾਂ ਦੀ ਬੜੀ ਚੰਗੀ ਹੈ ਜੀ। ਕਹਿੰਦੇ ਉੱਥੋਂ ਪੁਲਿਸ ਲੈ ਆਓ।
ਉਹਨਾਂ ਨੇ ਕਹਿੰਦੇ ਤਾਲਮੇਲ ਕੀਤਾ, ਉਹ ਕਹਿੰਦੇ ਜੀ ਭੇਜ ਦਿੰਦੇ ਆ ਪੁਲਿਸ। ਕਿੰਨੀ ਕੁ ਪੁਲਿਸ ਚਾਹੀਦੀ ਹੈ? ਕਹਿੰਦੇ ਇੱਕ ਅੱਧੇ ਬੰਦੇ ਨਾਲ ਹੀ ਸਰ ਜਾਣਾ। ਉਹ ਕਹਿੰਦੇ ਸਾਡੇ ਕੋਲ ਇੱਕ ਇੰਸਪੈਕਟਰ ਹੈ ਬੜਾ ਕਾਬਲ, ਮਾਤਾ ਦੀਨ, ਅਸੀਂ ਇੰਸਪੈਕਟਰ ਮਾਤਾ ਦੀਨ ਭੇਜ ਦਿੰਦੇ।
ਅੱਛਾ ਜੀ।
ਲਓ ਜੀ, ਮਾਤਾ ਦੀਨ ਪਹੁੰਚ ਗਿਆ ਉੱਥੇ, ਪਹੁੰਚ ਗਿਆ।
ਠੀਕ ਹੈ ਜੀ।
ਮਾਤਾ ਦੀਨ ਨੇ ਦੇਖਿਆ ਵੀ ਪਰਵਿੰਦਰ ਉਹਦਾ ਢਾਹ ਲਿਆ, ਦੇ ਡਾਂਗ ਤੇ ਡਾਂਗ, ਉਧਰੋਂ ਕੋਈ ਹੋਰ ਆ ਗਿਆ, ਦੇ ਡਾਂਗ ਤੇ ਜਿਹੜਾ ਆਇਆ ਮੂਹਰੇ ਸਿੱਟ ਲਿਆ। ਸੋ ਕਹਿੰਦੇ
ਅਲੀ ਛਿੱਕੇ ਅਲੀ ਛਿੱਕੇ ਕਰਤਾ ਜੀ।
ਹਾਂ ਹਾਂ, ਮਤਲਬ ਇਹ ਵੀ ਸੁੱਤੀ ਗੰਗਾ ਵਸਦੀ ਹੈ ਵੀ ਬੜੀ ਸ਼ਾਂਤੀ ਹੋਈ।
ਠੀਕ
ਜਿਹੜੇ ਜਸੂਸ ਸੀ, ਜਿਹੜੇ ਲੋਕਾਂ ਦੇ ਵਿੱਚ ਜਾਂਦੇ ਸੀ, ਉਹ ਕਹਿੰਦੇ ਵੀ ਬਾਦਸ਼ਾਹ ਸਲਾਮਤ, ਤੁਹਾਡੇ ਖਿਲਾਫ ਤਾਂ ਬਗਾਵਤ ਹੋਣ ਵਾਲੀ ਹੈ।
ਜੀ, ਬਗਾਵਤ ਹੋਣ ਵਾਲੀ।
ਕਹਿੰਦੇ ਕੀ? ਕਹਿੰਦੇ ਲੋਕ ਤਾਂ ਤਰਾਹੀ ਤਰਾਹੀ ਕਰਦੇ।
ਹੂੰ।
ਕਹਿੰਦੇ ਕੀ ਗੱਲ, ਕਿਉਂ ਕਰਦੇ ਆ? ਉਹ ਕਹਿੰਦੇ ਜੀ ਇੰਸਪੈਕਟਰ ਮਾਤਾ ਦੀਨ ਜਿਹੜਾ ਜਿਹਨੂੰ ਹੈ ਕਿ ਬੰਦਾ ਬੇਗੁਨਾਹ ਹੋਵੇ ਉਹ ਵੀ ਗੁਨਾਹ ਮੰਨ ਲੈਂਦਾ, ਜਿਹਨੇ ਚੋਰੀ ਨਹੀਂ ਕੀਤੀ ਉਹ ਕਹਿੰਦਾ ਮੈਂ ਚੋਰੀ ਕੀਤੀ ਹੈ, ਜਿਹਨੇ ਡਾਕਾ ਨਹੀਂ ਮਾਰਿਆ ਉਹ ਕਹਿੰਦਾ ਮੈਂ ਡਾਕਾ ਮਾਰਿਆ, ਜਿਹਨੇ ਚਿੜੀ ਨਹੀਂ ਮਾਰੀ ਹੁੰਦੀ ਉਹ ਕਹਿੰਦਾ ਮੈਂ ਬੰਦਾ ਮਾਰਿਆ।
ਮੈਂ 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 ਮੈਂ
ਕਹਿੰਦੇ ਜੀ ਇਹ ਬੰਦੇ ਜਿਹੜੇ ਉਹ ਕਰੀ ਜਾਂਦੇ, ਉਹ ਤਾਂ ਕਰਾਈ ਜਾਂਦਾ, ਉਹ ਕੁੱਟ ਕੁੱਟ ਕੇ ਕਰਾਈ ਜਾਂਦਾ, ਉਹ ਤਫਤੀਸ਼ ਥੋੜਾ ਕਰਦਾ, ਜਾਂਚ ਥੋੜਾ ਕਰਦਾ, ਉਹ ਪ੍ਰੋਫੈਸ਼ਨਲ ਨਹੀਂ, ਉਹ ਨਾਨ ਪ੍ਰੋਫੈਸ਼ਨਲ ਹੈ।
ਮੰਨੀ ਜਾਂਦੇ ਆ। ਠੀਕ ਹੈ ਜੀ। ਠੀਕ ਹੈ ਜੀ।
ਉਹ ਆਂਹਦੇ ਜੀ ਇਹਨੂੰ ਵਾਪਸ ਭੇਜ ਦਿਓ।
ਠੀਕ ਹੈ।
ਉਹਨੂੰ ਵਾਪਸ ਕਰਤਾ। ਮੇਰੇ ਯਾਦ ਹੈ ਕਚਹਿਰੀਆਂ ਕਚੂਰੀਆਂ ਚ ਆਉਣਾ ਜਾਣਾ ਤਾਂ ਬਚਪਨ ਤੋਂ ਹੀ ਲੱਗਿਆ ਹੋਇਆ ਹੈ ਵੀ ਜਦੋਂ ਕਿਤੇ ਕੋਈ ਤਫਤੀ ਆਪਣਾ ਕੇਸ ਲੱਗਿਆ ਹੁੰਦਾ ਨਾ, ਤੇ ਆਈ ਉਹ ਜਿਹੜਾ ਤਫਤੀਸ਼ੀ ਹੁੰਦਾ ਹੈ ਉਹ ਆਉਂਦਾ ਗਵਾਹੀ ਦੇਣ ਵਾਸਤੇ, ਤੇ ਜਦੋਂ ਗਵਾਹੀ ਦਿੰਦਾ ਤੇ ਕਾਊਂਟਰ ਜਿਹੜਾ ਵਕੀਲ ਹੈ ਡਿਫੈਂਸ ਵਾਲਾ ਉਹਨੂੰ ਸਵਾਲ ਕਰਦਾ, ਫਿਰ ਉਹ ਕਈ ਵਾਰੀ ਉਲਝ ਜਾਂਦਾ।
ਹਾਂ ਬਿਲਕੁਲ ਜੀ। ਜੀ ਜੀ ਜੀ।
ਜਦੋਂ ਉਲਝ ਜਾਂਦਾ ਤੇ ਫਿਰ ਵਕੀਲ ਮਜ਼ਾਕ ਦੇ ਵਿੱਚ ਜੱਜ ਨੂੰ ਕਹਿੰਦਾ, ਸਰ ਇੰਸਪੈਕਟਰ ਮਾਤਾ ਦੀ ਨੇ ਵੀ ਇੰਸਪੈਕਟਰ ਮਾਤਾ ਦੀ ਨਾ ਪੜ੍ਹਿਆ ਪੜ੍ਹਿਆ ਕੱਖ ਨਹੀਂ, ਪ੍ਰੋਫੈਸ਼ਨਲ ਕੱਖ ਨਹੀਂ, ਬਸ ਜੋ ਆਇਆ ਉਹਦੇ ਨਾਲ ਤੁੰਨਤਾ।
ਮਦਦ ਨੇ ਤੁਹਾਨੂੰ ਤਾਂ
ਮੈਨੂੰ ਇਹ ਲੱਗਦਾ ਹੈ ਕਿ ਸਾਡੇ ਹੁਣ ਇੰਸਪੈਕਟਰ ਮਾਤਾ ਦੀ ਨਹੀਂ ਹੋ।
ਬਿਲਕੁਲ ਜੀ।
ਜਿਹੜੀ ਪ੍ਰੋਫੈਸ਼ਨਲ ਪੁਲਿਸ ਹੁੰਦੀ ਸੀ, ਇਸ ਪੁਲਿਸ ਨੇ ਬਹੁਤ ਵਧੀਆ ਕੰਮ ਕੀਤੇ। ਮੈਂ ਇੱਥੇ ਇਹੋ ਜਿਹੇ ਥਾਣੇਦਾਰਾਂ ਨੂੰ ਜਾਣਦੇ ਜਿਹੜੇ ਥਾਣੇਦਾਰ ਇਹ ਗੱਲ ਕਹਿੰਦੇ ਹੁੰਦੇ ਸੀ, ਜਿਹੜੀ ਅਸੀਂ ਕਤਲ ਕੇਸ ਦੀ ਤਫਤੀਸ਼ ਕਰਕੇ ਅਸੀਂ ਸਜ਼ਾ ਲਿਖ ਦਿੰਦੇ ਹਾਂ ਕਿ ਇੰਨੀ ਸਜ਼ਾ ਹੋ ਜੂਗੀ।
ਬਿਲਕੁਲ ਬਿਲਕੁਲ ਬਿਲਕੁਲ
ਠੀਕ ਹੈ। ਅੱਜ ਤੁਸੀਂ ਇਹ ਦੇਖੋ ਕਿ ਸਾਡੀ ਪੁਲਿਸ ਨੂੰ ਲਿਖਣਾ ਨਹੀਂ ਆਉਂਦਾ, ਪੜ੍ਹਨਾ ਨਹੀਂ ਆਉਂਦਾ, ਹਾਲਤ ਬਹੁਤ ਮਾੜੀ ਹੈ।
ਮਾੜੀ ਹੈ।
ਇਹਦੇ ਲਈ ਜ਼ਿੰਮੇਵਾਰ ਕੌਣ ਹੈ? ਮੈਂ ਨਹੀਂ ਕਹਿੰਦਾ ਵੀ ਪੁਲਿਸ ਨਿਕੰਮੀ ਹੈ, ਪੜ੍ਹੇ ਲਿਖੇ ਕੁੜੀਆਂ ਮੁੰਡੇ ਹੈਗੇ, ਪੜ੍ਹੇ ਲਿਖੇ ਅਫਸਰ ਹੈਗੇ, ਪਰ ਉਹਨਾਂ ਪੜ੍ਹੇ ਲਿਖੇ ਅਫਸਰਾਂ ਤੋਂ ਜਿਹੜਾ ਉਹਨਾਂ ਦਾ ਕੰਮ ਹੈ, ਕੀ ਉਹਨਾਂ ਤੋਂ ਉਹ ਕੰਮ ਲਿਆ ਜਾਂਦਾ?
ਨਹੀਂ ਲਿਆ, ਨਹੀਂ ਲਿਆ।
ਉਹਨਾਂ ਤੋਂ ਤਾਂ ਹੋਰ ਕੰਮ ਲਿਆ ਜਾਂਦਾ, ਫਲਾਨਾ ਬੰਦਾ ਆਪਾਂ ਨੂੰ ਵੋਟ ਨਹੀਂ ਪਾਉਂਦਾ, ਇਹਨੂੰ ਬੰਦਾ ਬਣਾ, ਫਲਾਨਾ ਬੰਦਾ ਜਿਹੜਾ ਦੂਜੀ ਪਾਰਟੀ ਦੇ ਨਾਲ ਤਾਲਮੇਲ ਰੱਖਦਾ ਉਹਨੂੰ ਬੰਦਾ ਬਣਾ।
ਬੰਦਾ ਬਣਾ, ਬੰਦਾ ਬਣਾ।
ਪੁਲਿਸ ਜਿਹੜੀ ਹੈਗੀ ਹੈ ਉਹ ਨਾਨ ਪ੍ਰੋਫੈਸ਼ਨਲ, ਨਾਨ ਪੁਲਿਸਿੰਗ ਵਾਲੇ ਕੰਮ ਦੇ ਉੱਤੇ ਲੱਗੀ ਹੋਈ ਹੈ।
ਲੱਗੀ ਹੋਈ ਹੈ।
ਜਦੋਂ ਪੁਲਿਸ ਉਸ ਕੰਮ ਦੇ ਉੱਤੇ ਲੱਗੀ ਹੋਊਗੀ ਤੇ ਫਿਰ ਤੁਹਾਡਾ ਕੰਮ ਕੌਣ ਕਰੂਗਾ?
ਕੌਣ ਕਰੂਗਾ?
ਇੱਥੇ ਜਿਹੜਾ ਹੁਣ ਤੁਸੀਂ ਦੇਖੋ ਵੀ ਕੋਈ ਕੇਸ, ਜਿਹੜੇ ਜਿੰਨੇ ਮਹੱਤਵਪੂਰਨ ਕੇਸ ਹੈ ਜਿਨ੍ਹਾਂ ਦੀ ਆਪਾਂ ਗੱਲ ਕਰੇ ਕਰ ਰਹੇ ਹਾਂ, ਕੋਈ ਟਰੇਸ ਹੋਇਆ?
ਨਾ ਜੀ,
ਹਾਂ, ਇੱਕ ਗੱਲ ਜ਼ਰੂਰ ਹੈ ਵੀ ਜਦੋਂ ਕੋਈ ਨਿੱਕਾ ਮੋਟਾ ਬੰਦਾ ਫੜ ਲੈਂਦੇ ਹੈ, ਉਦੋਂ ਖਬਰ ਹੋ ਜਾਂਦੀ ਜੀ ਮੁਕਾਬਲਾ ਹੋ ਗਿਆ, ਇਨਕਾਊਂਟਰ ਹੋ ਗਿਆ, ਗੋਲੀ ਚੱਲ ਗਈ ਜੀ, ਬੰਦੇ ਸਾਡੇ ਤੇ ਵੀ ਇੱਕ ਮਰ ਵੱਜ ਗਈ ਗੋਲੀ, ਬਾਂਹ 'ਤੇ ਵੱਜ ਗਈ ਜਾਂ ਲੱਤ 'ਚ ਵੱਜ ਗਈ ਤੇ ਉਹਦੇ ਗੋਡੇ ਕੋਲੇ ਵੱਜ ਗਈ, ਗੋਡੇ ਦੇ ਉੱਤੇ ਵੱਜ ਗਈ ਜਾਂ ਗੋਡੇ ਦੇ ਥੱਲੇ ਵੱਜ ਗਈ।
ਬਿਲਕੁਲ ਜੀ। ਆਹ ਲੱਤ 'ਚ ਵੱਜੀ, ਲੱਤ 'ਚ ਵੱਜੀ, ਗੋਡੇ ਵਿੱਚ। ਬਸ ਇੱਥੋਂ ਇੱਥੋਂ ਪਤਾ ਤਾਂ ਜਾਂਦੀ ਨਹੀਂ ਜੀ।
ਇੱਥੇ ਇੱਥੇ ਆ ਗਿਆ। ਇਹ ਨਹੀਂ ਨਹੀਂ ਇਹ ਪ੍ਰੋਫੈਸ਼ਨਲਿਜ਼ਮ ਹੀ ਹੈ, ਗੋਲੀ ਮਾਰਨਾ ਪ੍ਰੋਫੈਸ਼ਨਲਿਜ਼ਮ ਹੀ ਹੈ।
ਜੀ
ਤੁਸੀਂ ਟਰੇਸ ਕਰੋ, ਕੇਸ ਤਫਤੀਸ਼ ਕਰੋ, ਤਫਤੀਸ਼ ਕਰਕੇ ਉਹਦੇ ਤੇ ਤਫਤੀਸ਼ ਦੇ ਉੱਤੇ ਐਵੀਡੈਂਸ ਲੈ ਕੇ ਆਓ ਫਾਈਲ ਦੇ ਉੱਤੇ, ਉਹਨੂੰ ਕੋਰਟ 'ਚ ਪੇਸ਼ ਕਰੋ।
ਬਿਲਕੁਲ ਜੀ।
ਕੋਰਟ ਦੇ ਵਿੱਚ ਪੇਸ਼ ਕਰੋਗੇ, ਕੋਰਟ ਦੇਖੇ, ਕਾਨੂੰਨ ਦੇਖੇ ਕਿ ਬੰਦੇ ਨੇ ਅਪਰਾਧ ਕੀਤਾ, ਇਹਦੇ ਖਿਲਾਫ ਜਿਹੜੀ ਐਵੀਡੈਂਸ ਆਈ ਹੈ ਸਹੀ ਹੈ।
ਬਿਲਕੁਲ ਜੀ।
ਉਸ ਐਵੀਡੈਂਸ ਨੂੰ ਮੰਨ ਕੇ ਅਦਾਲਤ ਨੂੰ ਕੁਛ ਕਰੇ ਨਾ ਕਰੇ, ਬੰਦੇ ਮਾਰ ਦਿਓ ਤਾਂ ਕੋਈ ਤਰੀਕਾ ਕਰ ਨਹੀਂ।
ਕੋਈ ਕੋਈ ਤਰੀਕਾ ਨਹੀਂ।
ਹੁਣ ਬੰਦੇ ਮਾਰਨ ਵਾਲੀ ਗੱਲ ਹੈ, ਬੰਦੇ ਮਾਰਦੇ ਜੀ।
ਜੀ।
ਇਹ ਮਾਮਲਾ ਜਿਹੜਾ ਹੈਗਾ ਪ੍ਰਵਿੰਦਰ, ਇਹਦੇ ਨਾਲ ਸਾਡੀ ਪੁਲਿਸ ਦਾ ਜਿਹੜਾ ਹੋ ਗਿਆ। ਹੁਣ ਇਹਦੇ 'ਚ ਮੈਂ ਪੁਲਿਸ ਦੀ ਲੀਡਰਸ਼ਿਪ ਨੂੰ ਗੁਨਾਹਗਾਰ ਤਾਂ ਉਹ ਵੀ ਹੈਗੀ, ਪਰ ਜ਼ਿਆਦਾ ਗੁਨਾਹਗਾਰ ਜਿਹੜੀ ਹੈ ਪੋਲੀਟੀਕਲ ਲੀਡਰਸ਼ਿਪ ਹੈ।
ਬਿਲਕੁਲ। ਜੀ।
ਕਿਉਂ ਪੋਲੀਟੀਕਲ ਲੀਡਰਸ਼ਿਪ ਹੈ? Mister Prakash Singh D G P retire ਹੋਏ ਯੂਪੀ ਪੁਲਿਸ ਦੇ।
ਜੀ।
ਉਹਨਾਂ ਨੇ ਪੁਲਿਸ ਨੂੰ ਠੀਕ ਬਣਾਉਣ ਵਾਸਤੇ ਇੱਕ ਪਟੀਸ਼ਨ ਦਾਇਰ ਕੀਤੀ ਕਿ ਪੁਲਿਸ ਤੋਂ ਪੁਲਿਸ ਵਾਲਾ ਕੰਮ ਲੈਣਾ ਚਾਹੀਦਾ ਜੀ, ਇਹਦੇ ਵਾਸਤੇ ਕੁਝ ਨਿਯਮ ਕਾਨੂੰਨ ਬਣਨੇ ਚਾਹੀਦੇ। ਉਹ ਪਟੀਸ਼ਨ ਤੇ ਮਾਨਯੋਗ ਸੁਪਰੀਮ ਕੋਰਟ ਨੇ ਫੈਸਲਾ ਕੀਤਾ, ਕੋਈ ਵੀ ਐਸਐਚਓ, ਡੀਐਸ, ਕੋਈ ਵੀ ਐਸਐਸਪੀ ਜਾਂ ਐਸਪੀ, ਡੀਜੀਪੀ, ਇਹ ਜਦੋਂ ਇੱਕ ਵਾਰੀ ਲੱਗ ਗਿਆ ਦੋ ਸਾਲ ਇਹਨਾਂ ਨੂੰ ਹਿਲਾਇਆ ਨਹੀਂ ਜਾ ਸਕਦਾ।
ਹਿਲਾਇਆ ਨਹੀਂ ਜਾ ਸਕਦਾ।
ਜੇ ਕੋਈ ਇਹ ਬੰਦੇ ਨੇ ਗੰਭੀਰ ਅਪਰਾਧ ਨਾ ਕੀਤਾ ਹੋਵੇ, ਇਹਨੂੰ ਹਟਾਇਆ ਨਹੀਂ ਜਾ ਸਕਦਾ। ਦੋ ਸਾਲ ਦੀ ਇਹਦੀ ਮਿਆਦ ਹੈ। ਔਰ ਇਹਨਾਂ ਦੀ ਨਿਯੁਕਤੀ ਕਿਵੇਂ ਹੋਵੇ? ਡੀਜੀਪੀ ਵਾਸਤੇ ਖਾਸ ਕਰਕੇ ਉਹਨਾਂ ਨੇ ਆਈਜੀ ਵਾਸਤੇ ਗੱਲ ਕਰਤੀ ਸੀ ਕਿ ਜਿੰਨੇ ਤੁਹਾਡੇ ਕੋਲੇ ਡੀਜੀਪੀ ਲੈਵਲ ਦੇ ਅਫਸਰ ਹੈ, ਉਹਨਾਂ ਸਾਰੇ ਅਫਸਰਾਂ ਦੀ ਇੱਕ list Union Public Service Commission ਨੂੰ ਭੇਜ ਦਿਓ, ਜਿਹੜੇ ਭਰਤੀ ਕਰਦੀ ਹੈ ਯੂਨੀਅਨ ਪਬਲਿਕ ਸਰਵਿਸ ਕਮਿਸ਼ਨ।
ਜੀ।
ਉਹਦੇ ਵਿੱਚੋਂ ਫਿਰ ਜਿਹੜੀ ਹੈਗੀ ਹੈ ਜਿਨ੍ਹਾਂ ਦੀ ਸਰਵਿਸ ਬਹੁਤ ਵਧੀਆ ਹੋਊ, ਤਿੰਨ ਬੰਦਿਆਂ ਦੀ ਚੋਣ ਕਰੂਗੀ। ਉਹ ਤਿੰਨ ਬੰਦਿਆਂ ਦੀ ਚੋਣ ਕਰਕੇ ਯੂਨੀਅਨ ਪਬਲਿਕ ਸਰਵਿਸ ਕਮਿਸ਼ਨ ਤੁਹਾਡੀ ਸਟੇਟ ਗਵਰਨਮੈਂਟ ਕੋਲੇ ਭੇਜ। ਸਟੇਟ ਗਵਰਨਮੈਂਟ ਨੇ ਫਿਰ ਉੱਥੇ ਦੇਖਣੇ ਨੇ ਤਿੰਨਾਂ ਚੋਂ ਕਾਬਲ ਕੌਣ ਹੈ, ਜਿਹਨੂੰ ਨਹੀਂ ਕਾਬਲ ਨਾ ਵੀ ਹੋਵੇ ਵੀ ਜਿਹੜਾ ਸਾਡੇ ਠੀਕ ਹੈ, ਸਾਨੂੰ ਫਿੱਟ ਹੈ, ਉਹ ਉਹਨੂੰ ਲਾ ਦਿੰਦੇ।
ਕਾਬਲ ਲਾ ਦਿੰਦੇ।
ਲੇਕਿਨ ਸਾਡੇ ਡੀਜੀਪੀ ਸਾਹਿਬ ਜਿਹੜੇ ਆਏ ਹੋਏ ਹੈ, ਜਿੱਦੇ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪਹਿਲਾਂ ਇੱਕ ਡੀਜੀਪੀ ਲੱਗਿਆ ਸੀ, ਉਹ ਬਦਲਤਾ ਸੀ, ਉਹ ਤੋਂ ਬਾਅਦ ਮਿਸਟਰ ਗੌਰਵ ਯਾਦਵ ਲੱਗੇ ਹੋਏ।
ਜੀ। ਬਿਲਕੁਲ ਜੀ।
ਗੌਰਵ ਯਾਦਵ ਨੂੰ ਮੇਰੇ ਖਿਆਲ ਮੁਤਾਬਕ ਸਾਢੇ ਤਿੰਨ ਸਾਲ ਹੋ ਗਏ।
ਬਿਲਕੁਲ ਉਹੀ ਬੈਠੇ ਜੀ।
ਇਹ ਐਕਟਿੰਗ ਡੀਜੀਪੀ ਹੈ, ਪੂਰਾ ਡੀਜੀਪੀ ਵੀ ਹੈ ਨਹੀਂ, ਪੂਰਾ ਡੀਜੀਪੀ ਨਹੀਂ ਹੈ, ਐਕਟਿੰਗ ਡੀਜੀਪੀ ਹੈ।
ਅੱਛਾ, ਪੂਰਾ ਵੀ ਨਹੀਂ। ਜੀ।
ਕਿਉਂ ਨਹੀਂ ਪੂਰਾ ਡੀਜੀਪੀ ਲਾਇਆ? ਕਿਉਂਕਿ ਜੋ ਜਾਣਕਾਰੀ ਮਿਲੀ ਹੈ ਕਿ ਜਿਹੜਾ ਸੁਪਰੀਮੋ ਹੈ ਨਾ, ਇਹ ਜਿਹੜੇ ਗੌਰਵ ਯਾਦਵ ਸਾਹਿਬ ਸੁਪਰੀਮੋ ਦੀ ਪਸੰਦ ਹੈ, ਸੁਪਰੀਮੋ ਨੇ ਲਾਇਆ।
ਅੱਛਾ, ਚਹੇਤਾ ਉਹਨਾਂ ਦਾ ਜੀ।
ਚਲੋ ਜੋ ਮਰਜ਼ੀ ਹੈ, ਮੈਂ ਇਹ ਤਾਂ ਨਹੀਂ ਕਹਿੰਦਾ, ਸੁਪਰੀਮੋ ਨੇ ਮਤਲਬ ਫੈਸਲਾ ਕੀਤਾ ਕਿ ਜੀ ਆਪਾਂ ਇਹਨਾਂ ਨੂੰ ਲਾ ਦਈਏ, ਲਾਤਾ।
ਜੀ।
ਹੁਣ ਉਹ ਕਿਉਂਕਿ ਜੇ ਉਹਨਾਂ ਦਾ ਨਾਂ ਪੈਨਲ 'ਚ ਨਹੀਂ ਜਾ ਸਕਦਾ ਸੀ, ਕਿਉਂਕਿ ਜਿਹੜੀ ਉਹਨਾਂ ਦੀ ਯੋਗਤਾ ਚਾਹੀਦੀ ਸੀ ਉਹ ਯੋਗਤਾ ਉਹਨਾਂ ਕੋਲ ਹੈ ਨਹੀਂ ਸੀ, ਇੰਪੈਨਲਮੈਂਟ ਨਹੀਂ ਸੀ।
ਜੀ। ਜੀ।
ਉਹਨਾਂ ਨੇ ਕਿਹਾ ਵੀ ਜੇ ਭੇਜਤਾ ਤਾਂ ਲੱਗਣਾ ਨਹੀਂ, ਕੋਈ ਹੋਰ ਲੱਗ ਜੂ।
ਜੀ।
ਉਹਦੇ ਵਿੱਚ ਜਿਹੜਾ ਯੂਪੀਐਸਸੀ ਨੇ ਬਣਾ ਕੇ ਭੇਜਣਾ ਸੀ ਪੈਨਲ, ਉਸ ਪੈਨਲ ਦੇ ਵਿੱਚ ਨਾਂ ਨਹੀਂ ਆਉਂਦਾ ਸੀ।
ਬਿਲਕੁਲ ਜੀ।
ਵੀ ਜਿੱਦਣ ਇਹਨਾਂ ਦਾ ਨਾਂ ਆ ਗਿਆ ਉਹਦੇ ਬਣਾ ਕੇ ਭੇਜ ਦਿਆਂਗੇ, ਹੁਣ ਤਾਂ ਨਾਂ ਵੀ ਆ ਗਿਆ, ਭੇਜਿਆ ਜੇ ਵੀ ਨਹੀਂ।
ਜੀ।
ਤੇ ਹੁਣ ਤੁਸੀਂ ਹਾਲਤ ਦੇਖੋ ਵੀ ਕੀ ਹੋ ਰਹੀ ਹੈ, ਕਿਤੇ ਕੁਝ ਕੋਈ ਕਾਰਵਾਈ ਹੋ ਜੇ। ਸੋ ਮੇਰਾ ਮੰਨਣਾ ਹੈ ਕਿ ਪੰਜਾਬ ਦੀ ਪੋਲੀਟੀਕਲ ਲੀਡਰਸ਼ਿਪ ਨੇ ਪੰਜਾਬ ਦੀ ਪੁਲਿਸ ਦਾ ਕਰਤਾ ਬੇੜਾ ਗਰਕ, ਔਰ ਉਹ ਤੋਂ ਬਾਅਦ ਜ਼ਿੰਮੇਵਾਰੀ ਜਿਹੜੀ ਹੈਗੀ ਹੈ ਪੰਜਾਬ ਪੁਲਿਸ ਦੀ ਲੀਡਰਸ਼ਿਪ ਦੀ ਵੀ ਹੈ, ਕਿਉਂਕਿ ਲੀਡਰਸ਼ਿਪ ਜਿਹੜੀ ਹੈਗੀ ਹੈ ਉਹ ਲੀਡਰਸ਼ਿਪ ਆਪਣੀ ਜਿਹੜੀ ਵਰਦੀ ਦੀ ਵਫਾਦਾਰੀ ਹੈ, ਵਰਦੀ ਨਾਲ ਵਫਾਦਾਰੀ ਨਿਭਾਉਣ ਦੀ ਬਜਾਏ ਉਹ ਪੋਲੀਟੀਕਲ ਲੀਡਰਸ਼ਿਪ ਨਾਲ ਵਫਾਦਾਰੀ ਨਿਭਾਉਂਦੀ।
ਜੀ। ਬਿਲਕੁਲ ਜੀ। ਨਿਭਾਉਣਾ।
ਇਹ ਕਾਨੂੰਨ ਜਿਹੜਾ ਹੈਗਾ ਕਾਇਦਾ ਕਾਨੂੰਨ, ਜਿਹੜੀ ਜਿਹੜੀ ਜਿੱਥੇ ਜਿਹੜੀ ਸੁਸਾਇਟੀ ਨੇ ਤੁਹਾਨੂੰ ਮਤਲਬ ਪੜ੍ਹਾਇਆ ਲਿਖਾਇਆ, ਤੁਹਾਨੂੰ ਇਸ ਯੋਗ ਬਣਾਇਆ ਕਿ ਤੁਸੀਂ ਲਾਅ ਐਂਡ ਆਰਡਰ ਦੀ ਰਾਖੀ ਕਰੋ। ਹੁਣ ਉਹਨਾਂ ਦਾ ਇੱਕ ਹੱਥ ਹੁੰਦਾ ਵੀ ਆਪਾਂ ਬੰਦੇ ਪੱਟਣੇ ਕਿਵੇਂ, ਉਹਤੇ ਨਿਗਾਹ ਰੱਖੋ, ਕੀ ਹੈ YouTube ਵਾਲਾ ਕੀ ਬੋਲਦਾ, ਲਿਆਓ ਚੱਕ ਲਿਆਓ ਉਹਦੇ ਤੇ ਪਰਚਾ ਜੀ, ਉਹਦੇ ਤੇ ਪਰਚਾ ਦੇ ਦਿਓ।
ਆ ਬਿਲਕੁਲ ਚੱਕ ਲਿਓ ਜੀ,
ਜਿੰਨੀ ਦੇਰ ਤੱਕ ਰੌਲਾ ਪਵੇ ਉਨੀ ਦੇਰ ਪਰਚਾ ਨਹੀਂ ਹੁੰਦਾ।
ਪਰਚਾ ਨਹੀਂ ਹੁੰਦਾ।
ਉਹ ਕਹਿੰਦੇ ਜੀ ਇਹ ਦੇਖੋ ਐਮਐਲਏ ਕੀ ਕਹਿੰਦਾ, ਜੋ ਐਮਐਲਏ ਕਹਿੰਦਾ ਉਹਦੇ ਮੁਤਾਬਕ ਕਰੀ ਚਲੋ। ਇਸ ਕਰਕੇ ਮੈਨੂੰ ਲੱਗਦੀ ਹੈ ਕਿ ਇਹਦੇ ਵਿੱਚ ਪੋਲੀਟੀਕਲ ਲੀਡਰਸ਼ਿਪ ਤੇ ਜਿਹੜੀ ਪੁਲਿਸ ਲੀਡਰਸ਼ਿਪ ਦੋਨੋਂ ਹੀ ਜ਼ਿੰਮੇਵਾਰ
ਢਿੱਲੋਂ ਸਾਹਿਬ, ਦੂਜੀ ਖਬਰ ਆਪਾਂ ਲੈਂਦੇ ਹਾਂ ਜੀ। ਵੈਸੇ ਤਾਂ ਤੁਸੀਂ ਆਪੇ ਵਿਸਤਾਰ ਨਾਲ ਦੱਸਿਆ, ਆਪਣੇ ਜਿਹੜੇ ਸਰੋਤੇ ਸੁਣਨ ਵਾਲੇ ਫਿਰ ਆਪਣੇ ਤੇ ਬਾਅਦ ਚੋਂ ਕਿੰਤੂ ਪਰੰਤੂ ਕਰਦੇ ਰਹਿੰਦੇ ਆ ਵੀ ਤੁਸੀਂ ਉਹਨਾਂ ਨਾਲ ਜੁੜ ਗਏ ਜੀ, ਤੁਸੀਂ ਆਹ ਹੈ ਜੀ, ਉਹ ਹੈ। ਦੂਜੀ ਖਬਰ ਆਪਣੀ, ਡਾਇਨਾਸੌਰ ਤਾਂ ਕਹਿੰਦੇ ਪੰਜਾਬ 'ਚ ਨਹੀਂ ਆਏ ਪਰ ਅਕਾਲੀ ਦਲ ਆਉਂਦੇ ਜਾਪਦੇ ਆ ਜੀ। ਇਹ ਕੀ ਹੈ ਜੀ, ਇਹਦੇ ਬਾਰੇ ਵੀ ਹੁਣ ਦੱਸਿਓ। ਅੱਜ ਤਾਜ਼ੀਆਂ ਤਾਜ਼ੀਆਂ ਵੋਟਾਂ ਪੈ ਕੇ ਹਟੀਆਂ, ਰਿਜ਼ਲਟ ਆ ਰਹੇ ਆ ਜੀ।
ਨਹੀਂ। ਚਲੋ ਤੁਸੀਂ ਇਹ ਸੁਰਖੀ ਬਣਾ ਲਈ, ਅਸਲ ਦੇ ਵਿੱਚ ਇਹ ਹੈ ਕਿ ਅੱਜ ਜਿਹੜੀਆਂ ਪਿਛਲੇ ਦਿਨਾਂ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਹੋ ਗਈਆਂ ਸੀ, ਉਹਦੀ ਗਿਣਤੀ ਹੋ ਰਹੀ ਹੈ।
ਬਿਲਕੁਲ, ਗਿਣਤੀ ਹੋ ਰਹੀ।
ਮੁਕੰਮਲ ਰਿਜ਼ਲਟ ਹਾਲੇ ਤੱਕ ਆਏ ਨਹੀਂ ਜਦੋਂ ਆਪਾਂ ਇਹ ਪ੍ਰੋਗਰਾਮ ਰਿਕਾਰਡ ਕਰ ਰਹੇ ਹਾਂ।
ਠੀਕ ਹੈ ਜੀ।
ਸਾਡੇ ਕੋਲੇ ਲੀਡਸ ਆ ਰਹੀਆਂ ਵੀ ਕੀ ਹੈ।
ਕੀ ਹੈ?
ਹੁਣ ਜਿਵੇਂ ਬਠਿੰਡੇ ਜ਼ਿਲ੍ਹੇ ਦੀ ਗੱਲ ਕਰ ਰਹੀ ਹੈ ਆਪਾਂ, ਬਠਿੰਡਾ ਜ਼ਿਲ੍ਹੇ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਦੀਆਂ ਟੋਟਲ ਜਿਹੜੀਆਂ ਹੈਗੀਆਂ ਸਤਾਰਾਂ ਸੀਟਾਂ, ਸਤਾਰਾਂ ਸੀਟਾਂ ਦੇ ਵਿੱਚੋਂ ਤੇਰਾਂ ਸੀਟਾਂ ਤੇ ਅਕਾਲੀ ਦਲ ਲੀਡ ਕਰ ਰਿਹਾ, ਚਾਰ ਸੀਟਾਂ ਤੇ ਬਾਕੀ।
ਸਤਾਰਾਂ। ਬਿਲਕੁਲ ਬਿਲਕੁਲ। ਬਾਕੀ ਹੈ
ਇਸੇ ਤਰੀਕੇ ਮੁਕਤਸਰ ਦੇ ਵਿੱਚ ਸੱਤ ਸੀਟਾਂ ਹੈ, ਪਤਾ ਲੱਗਿਆ ਛੇਆਂ ਦੇ ਉੱਤੇ ਅਕਾਲੀ ਦਲ ਲੀਡ ਕਰ ਰਿਹਾ।
ਜੀ। ਅਕਾਲੀ ਦਲ ਲੀਡ ਕਰ ਰਿਹਾ,
ਜਿਹੜੇ ਵੱਡੇ ਵੱਡੇ ਲੋਕ ਹੈ, ਜਿਹੜੇ ਆਪਾਂ ਕਹਿ ਸਕਦੇ ਹਾਂ ਵੀ ਜਿਨ੍ਹਾਂ ਦਾ ਵੱਡਾ ਨਾਂ ਹੈ, ਉਹ ਵੱਡੇ ਨਾਮਾਂ ਵਾਲੇ ਜਿਹੜੇ ਹੈਗੇ ਆਪੋ ਆਪਣੇ ਪਿੰਡਾਂ 'ਚ ਹਾਰ ਗਏ, ਆਪਣੇ ਹਲਕਿਆਂ 'ਚ ਹਾਰ ਗਏ ਜਿਹੜੇ ਹਲਕੇ ਦੇ ਵਿੱਚ ਉਹਨਾਂ ਦਾ ਪਿੰਡ ਪੈਂਦਾ ਹੈ।
ਵੱਡਾ ਹਾਰ ਗਏ ਜੀ।
ਮਿਸਾਲ ਦੇ ਤੌਰ ਤੇ ਸਰਦਾਰ ਕੁਲਤਾਰ ਸਿੰਘ ਸੰਧਵਾਂ ਗੁਰਸਿੱਖ ਬੰਦਾ ਹੈ, ਬਹੁਤ ਵੱਡਾ ਨਾਂ ਹੈ ਪਰਿਵਾਰ ਦਾ, ਗਿਆਨੀ ਜੈਲ ਸਿੰਘ ਜੀ ਦੇ ਖਾਨਦਾਨ ਦੇ ਵਿੱਚੋਂ ਉਹਨਾਂ ਦੇ ਭਰਾ ਦੇ ਪੋਤਰਾ ਸਾਹਿਬ ਹੈ।
ਕੋਟਕਪੂਰੇ, ਬਿਲਕੁਲ ਜੀ, ਬਿਲਕੁਲ ਜੀ, ਬਹੁਤ ਵੱਡਾ ਨਾਂ।
ਬੰਦੇ ਦਾ ਪੰਜਾਬ ਦੀ ਵਿਧਾਨ ਸਭਾ ਦੇ ਸਪੀਕਰ ਹੈ, ਇਲਜ਼ਾਮ ਉਹਦੇ ਤੇ ਕੋਈ ਭ੍ਰਿਸ਼ਟਾਚਾਰ ਦਾ ਨਹੀਂ ਲੱਗਦਾ, ਪਰ ਲੋਕ ਸੰਤੁਸ਼ਟ ਕਿਉਂ ਨਹੀਂ?
ਨਹੀਂ ਲੱਗਦਾ, ਪਤਾ ਨਹੀਂ ਜੀ, ਇਹ ਸਮਝ ਨਹੀਂ ਆ ਰਹੀ ਜੀ ਕੀ ਹੋਇਆ। ਫਤਵਾ ਦੇਤਾ, ਹਾਰ ਗਏ ਜੀ, ਹਾਰ ਗਏ ਬਿਲਕੁਲ।
ਕਹਿੰਦੇ ਜੀ ਉਹ ਆਪਣੇ ਉਹ ਆਪਣੇ ਖਿੱਤੇ 'ਚ ਉਹ ਹਾਰ ਗਏ। ਇਸੇ ਤਰੀਕੇ ਇੱਕ ਹੋਰ ਬੰਦਾ ਬਹੁਤ ਵਧੀਆ ਜਿਹਦੀ ਮੈਂ ਬੜੀ ਤਾਰੀਫ ਵੀ ਕਰਦਾ ਰਿਹਾ, ਉਹਦਾ ਨਾਮ ਸਰਦਾਰ ਕੁਲਦੀਪ ਸਿੰਘ ਧਾਲੀਵਾਲ,
ਧਾਲੀਵਾਲ ਸਾਹਿਬ ਜੀ।
ਜਗਦੇਵ ਕਲਾਂ ਉਹਨਾਂ ਦਾ ਪਿੰਡ ਹੈ।
ਠੀਕ ਹੈ ਜੀ,
ਧਾਲੀਵਾਲ ਸਾਹਿਬ ਜਿਹੜੇ ਹੈਗੇ ਆ ਪੁਰਾਣੇ ਪਿਛੋਕੜ ਇਹਨਾਂ ਦਾ ਲੈਫਟ ਹੈ, ਸਟੂਡੈਂਟ ਮੂਵਮੈਂਟ ਵੇਲੇ ਲੈਫਟ ਨਾਲ ਰਹੇ ਹੋਏ ਹੈ।
ਠੀਕ ਹੈ ਜੀ,
ਔਰ ਜਦੋਂ ਇਹਨਾਂ ਨੂੰ ਬਣਾਇਆ ਸੀ ਐਮਐਲਏ, ਤੇ ਐਮਐਲਏ ਬਣਨ ਤੋਂ ਬਾਅਦ ਇਹ ਬਣ ਗਏ ਵਜ਼ੀਰ।
ਜੀ।
ਮਹਿਕਮੇ ਇਹਨਾਂ ਨੂੰ ਦੋ ਦਿੱਤੇ ਸੀ, ਖੇਤੀਬਾੜੀ ਦਾ ਤੇ ਪੰਚਾਇਤਾਂ ਦਾ।
ਜੀ।
ਪੰਚਾਇਤਾਂ ਦੇ ਮਹਿਕਮੇ 'ਚ ਚੰਡੀਗੜ੍ਹ ਦੇ ਆਲੇ ਦੁਆਲੇ ਜਿਹੜੀ ਜ਼ਮੀਨ ਪਈ ਹੈ ਸ਼ਾਮਲਾਤਾਂ ਦੀ, ਲੋਕਾਂ ਦੀ ਦੱਬੀ ਹੋਈ, ਅਫਸਰਾਂ ਦੀ ਤੇ ਸਿਆਸਤਦਾਨਾਂ ਦੀ, ਉਹ ਕਬਜ਼ੇ ਖਾਲੀ ਕਰਾਉਣ ਲੱਗ ਗਏ।
ਜੀ ਠੀਕ ਹੈ ਜੀ, ਵਧੀਆ
ਕੰਮ ਬੰਦੇ ਨੇ ਵਧੀਆ ਕੀਤਾ, ਟਰੈਕਟਰ ਦੇ ਉੱਤੇ ਕਦੇ ਆਪ ਬਹਿੰਦਾ, ਕਦੇ ਕਦੇ ਭਗਵੰਤ ਮਾਨ ਨੂੰ ਲੈ ਕੇ ਜਾਂਦਾ, ਸਾਰਾ ਕੁਝ ਕੀਤਾ ਕਰਾਇਆ। ਹੋਇਆ ਕੀ, ਇੱਕ ਦਿਨ ਉਦੋਂ ਹੀ ਪਤਾ ਲੱਗਿਆ, ਕਹਿੰਦੇ ਜੀ ਤੁਸੀਂ ਅਸਤੀਫਾ ਦੇ ਦਿਓ।
ਜੀ। ਅੱਛਾ ਜੀ,
ਖੇਤੀਬਾੜੀ ਮਹਿਕਮੇ ਤੋਂ ਵੀ ਲੈ ਲਿਆ, ਪੰਚਾਇਤ ਮਹਿਕਮੇ ਤੋਂ ਵੀ ਲੈ ਲਿਆ, ਇੱਕ ਉਧਰ ਦਿੱਤਾ ਤੇ ਇੱਕ ਉਧਰ ਦਿੱਤਾ। ਰਹਿ ਕੀ ਗਿਆ? ਕਹਿੰਦੇ ਜੀ ਐਨ ਆਰ ਆਈ ਮਹਿਕਮਾ ਰਹਿ ਗਿਆ।
ਠੀਕ ਹੈ ਜੀ।
ਐਨ ਆਰ ਆਈ ਮਹਿਕਮਾ ਉਹ ਹੈ ਜਿਹਦਾ ਦਫ਼ਤਰ ਹੀ ਹੈ ਨਹੀਂ ਸੀ।
ਦਫ਼ਤਰ ਹੀ ਹੈ ਨਹੀਂ ਜੀ ਕਿਤੇ,
ਠੀਕ ਹੈ, ਉਹ ਬੰਦੇ ਦੇ ਮਤਲਬ ਫਿਰ ਉਹ ਤੋਂ ਬਾਅਦ ਕਹਿੰਦੇ ਵੀ ਐਨ ਆਰ ਆਈ ਮਹਿਕਮਾ ਹੀ ਹੈ ਨਹੀਂਗਾ, ਇਹਦੇ ਨਾਲ ਅਟੈਚ ਹੁੰਦਾ ਕਿਸੇ ਦੇ। ਬਾਅਦ ਦੇ ਵਿੱਚ ਵਿਚਾਰੇ ਤੋਂ ਉਹ ਵੀ ਲੈ ਲਿਆ।
ਉਹ ਵੀ ਲੈ ਲਏ।
ਹੁਣ ਕਹਿੰਦੇ ਜੀ ਤੁਹਾਨੂੰ ਚੀਫ ਸਪੋਕਸਮੈਨ ਬਣਾਤਾ ਪਾਰਟੀ ਦਾ, ਤੁਸੀਂ ਪਾਰਟੀ ਦੀ ਗੱਲ ਕਰਿਆ ਕਰੋ।
ਠੀਕ ਹੈ ਜੀ,
ਵਿਚਾਰਾ ਆਪ ਪਾਰਟੀ ਦੀ ਗੱਲ ਕਰੀ ਜਾਂਦੇ।
ਉਹਦੀ ਅਗਲੀ ਗੱਲ ਦੇਖੋ ਤੁਸੀਂ ਕਿ ਹੜ੍ਹ ਆਏ, ਹੜ੍ਹਾਂ ਦੇ ਵਿੱਚ ਮੈਂ ਸਮਝਦਾ ਕਿ ਆਮ ਆਦਮੀ ਪਾਰਟੀ ਦੇ ਜੇ ਕਿਸੇ ਬੰਦੇ ਨੇ ਕੰਮ ਕੀਤਾ ਤਾਂ ਕੁਲਦੀਪ ਸਿੰਘ ਧਾਲੀਵਾਲ ਨੇ।
ਕੁਲਦੀਪ ਧਾਲੀਵਾਲ ਨੇ ਕੀਤਾ, ਬਿਲਕੁਲ ਜੀ।
ਇਹ ਯਾਦ ਕਰੋ ਤੁਸੀਂ, ਇੱਕ ਵਾਰੀ ਬੀਬੀ ਡਾਕਟਰ ਨਵਜੋਤ ਕੌਰ ਸਿੱਧੂ ਗਈ ਸੀ ਤੇ ਉਹਨਾਂ ਦੀ ਦੁਆ ਸਲਾਮ ਹੋਈ ਸੀਗੀ, ਤੇ ਉਦੋਂ ਵੀ ਉਹਨੇ ਨਵਜੋਤ ਕੌਰ ਸਿੱਧੂ ਨੇ ਉਹਨਾਂ ਦੀ ਪ੍ਰੇਜ਼ ਕੀਤੀ ਸੀ ਕਿ ਤੁਸੀਂ ਚੰਗਾ ਕੰਮ ਕਰਦੇ।
ਜੀ। ਚੰਗਾ ਕੰਮ ਕਰਦੇ।
ਪਰ ਗੱਲ ਇਹ ਕੀ ਹੈ, ਜਿਹੜੀ ਉਹ ਕਹਿੰਦੇ ਕੀਤੀਆਂ ਦੁੱਲੇ ਰਾਠ ਦੀਆਂ ਪੇਸ਼ ਲੱਦੀ ਦੇ ਆਈਆਂ, ਉਹ ਹੁਣ ਜਿਹੜੇ ਜਿਹੜੇ ਕੀਤੇ ਜਿਹੜੇ ਪੰਜਾਬ ਸਰਕਾਰ ਦੇ ਖਿਲਾਫ ਲੋਕਾਂ ਦੇ ਸੈਂਟੀਮੈਂਟ ਹੋਏ ਹੈ, ਐਂਟੀ ਇਨਕੰਬੈਂਸੀ ਜਿਹੜੀ ਚੱਲ ਰਹੀ ਹੈ ਸਰਕਾਰ ਦੇ ਖਿਲਾਫ, ਉਹਦਾ ਹੁਣ ਐਮਐਲਏ ਖਿਲਾਫ ਨਾ ਵਜ਼ੀਰਾ, ਉਹ ਆਪਦੇ ਪਿੰਡ ਚੋਂ ਹਾਰ ਗਿਆ।
ਲੱਦੀ ਦੇ ਆਈਆਂ, ਸਹੀ ਹੈ ਜੀ। ਸਹੀ, ਬਿਲਕੁਲ ਜੀ। ਜੀ ਬਿਲਕੁਲ ਜੀ। ਹਾਰ ਗਿਆ ਜੀ।
ਠੀਕ ਹੈ, ਦੋ ਹੋ ਗਏ।
ਦੋ ਹੋ ਗਏ ਜੀ।
ਮੀਤ ਹੇਅਰ ਸਾਹਿਬ, ਮੀਤ ਹੇਅਰ ਜਿਹੜਾ ਹੈਗਾ ਜੀ ਵੱਡਾ ਨਾਂ ਹੈ, ਐਜੂਕੇਸ਼ਨ ਮਿਨਿਸਟਰ ਵੀ ਰਿਹਾ, ਖੇਡ ਮੰਤਰੀ ਵੀ ਰਿਹਾ, ਬੜਾ ਵੱਡਾ ਨਾਂ ਹੈ, ਕੋਈ ਗੱਲ ਹੀ ਨਹੀਂ ਹੈ।
ਅੱਛਾ ਜੀ। ਵੱਡਾ ਨਾਂ ਹੈ ਵੀ, ਬਿਲਕੁਲ ਜੀ। ਬਿਲਕੁਲ ਜੀ।
ਪਾਰਲੀਮੈਂਟ ਦੇ ਮੈਂਬਰ ਵੀ ਬਣ ਗਏ, ਪਾਰਲੀਮੈਂਟ ਦੇ ਮੈਂਬਰ ਬਣੇ ਜੀ, ਕਹਿੰਦੇ ਉਹ ਵੀ ਆਪਦੇ ਪਿੰਡੋਂ ਹਾਰ ਗਏ।
ਮੈਂਬਰ ਵੀ ਹੈ। ਉਹ ਤੁਹਾਡੀ ਅੱਛਾ ਜੀ, ਫਿਰ ਤਾਂ ਬੁਰੇ ਹਾਲਾਤ ਹੈ।
ਬੀਬਾ ਨਰਿੰਦਰ ਕੌਰ ਭਰਾਜ ਸੰਗਰੂਰ ਵਾਲੇ, ਜਿਹੜੇ ਕਹਿੰਦੇ ਹੁੰਦੇ ਸੀ ਸਾਡਾ ਨਹੀਂ ਕਸੂਰ, ਸਾਡਾ ਜ਼ਿਲ੍ਹਾ ਸੰਗਰੂਰ, ਸਾਡੀ ਜਿਹੜੀ ਪੋਲੀਟੀਕਲ ਰਾਜਧਾਨੀ ਆ ਉਹ ਸੰਗਰੂਰ ਹੈ।
ਸੰਗਰੂਰ ਵਾਲੇ, ਸੰਗਰੂਰ, ਹਾਂਜੀ, ਸੰਗਰੂਰ ਹੈ ਜੀ।
ਉਹ ਸੰਗਰੂਰ ਦੀ ਪੋਲੀਟੀਕਲ ਰਾਜਧਾਨੀ ਜਿਹੜੀ ਪਿੰਡ ਵਾਲੀ ਰਾਜਧਾਨੀ ਸੀ, ਅੱਜ ਉਹ ਖੁੱਸ ਗਈ, ਉੱਥੇ ਵੀ ਕੋਈ ਹੋਰ ਹੀ ਜਿੱਤ ਗਿਆ।
ਉਹ ਵੀ ਖੁੱਸ ਗਈ ਜੀ। ਅੱਛਾ ਜੀ।
ਠੀਕ ਹੈ, ਇਹ ਹੁਣ ਜਿਹੜੀ ਹੈਗੀ ਜਿਹੜੀਆਂ ਇਸ ਕਿਸਮ ਦੀਆਂ ਖਬਰਾਂ ਆ ਰਹੀਆਂ, ਜਦੋਂ ਵੱਡੀਆਂ ਵੱਡੀਆਂ ਤੋਪਾਂ ਡਿੱਗ ਰਹੀਆਂ ਤੇ ਜਿੱਤ ਕੌਣ ਰਿਹਾ?
ਡਿੱਗ ਰਹੀਆਂ ਕੌਣ?
ਮੇਨ ਅਗਲੀ ਗੱਲ ਆ ਗਈ, ਕਿਤੇ ਨਾ ਕਿਤੇ ਰੜਕਦੀ ਤਾਂ ਕਾਂਗਰਸ ਵੀ ਹੈਗੀ ਹੈ, ਵੀ ਹੈਗੀ ਹੈ ਹਾਲੇ ਕਾਂਗਰਸ, ਅਜੇ ਜਮਨ ਵੀ ਨਾਸ ਖਤਮ ਹੋਇਆ, ਪਰ ਉਹ ਗੱਲ ਵੀ ਹੈ ਨਹੀਂ ਕਿ ਜਿਵੇਂ ਦੋ ਨਾ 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 ਜਿਵੇਂ ਦੋ ਹਜ਼ਾਰ ਚੌਵੀ ਦੇ ਵਿੱਚੋਂ ਤੇਰਾਂ ਚੋਂ ਸੱਤ ਸੀਟਾਂ ਆ ਗਈਆਂ ਸੀ, ਜਦੋਂ ਭਗਵੰਤ ਮਾਨ ਕਹਿੰਦੇ ਸੀ ਤੇਰਾਂ ਬਟਾ ਜ਼ੀਰੋ, ਤੇਰਾਂ ਸਾਡੇ ਕੋਲੇ ਹੋਣਗੀਆਂ, ਦੂਜੇ ਪਾਸੇ ਹੋਣਗੀਆਂ ਜ਼ੀਰੋ, ਉਦੋਂ ਕਹਿੰਦੇ ਸੀ ਜੇ ਤਾਂ ਗਏ ਤਾਂ ਹੈ ਨਹੀਂ।
ਜ਼ਿਆਦਾ ਨਹੀਂ, ਥੋੜੀ ਹੈ ਜੀ। ਠੀਕ ਹੈ ਜੀ। ਜ਼ੀਰੋ ਜ਼ੀਰੋ ਜ਼ੀਰੋ
ਉਦੋਂ ਤੇਰਾਂ ਦੇ ਵਿੱਚੋਂ ਸੱਤ ਸੀਟਾਂ ਜਿਹੜੀਆਂ ਹੈ ਸੀ ਉਹ ਆਮ ਆਦਮੀ ਪਾਰਟੀ ਨੂੰ ਆਈਆਂ ਸੀ।
ਜੀ
ਪਰ ਅੱਜ ਸਥਿਤੀ ਕੀ ਹੈ? ਅੱਜ ਸਥਿਤੀ ਹੈ ਕਿ ਸੌਰੀ ਕਾਂਗਰਸ ਨੂੰ ਆਈ ਸੀ, ਆਮ ਆਦਮੀ ਪਾਰਟੀ ਨੂੰ ਕਾਂਗਰਸ ਨੂੰ ਆਈ ਸੀ।
ਜੀ।
ਅੱਜ ਸਥਿਤੀ ਕੀ ਹੈ? ਆਮ ਆਦਮੀ ਪਾਰਟੀ ਤਾਂ ਤਿੰਨ ਹੀ ਰਹਿ ਗਈਆਂ ਸੀ, ਹਾਂ, ਉਹ ਤੇਰਾਂ ਦੀ ਬਜਾਏ ਨਾ ਮਤਲਬ ਉਦੋਂ ਮੂਹਰੋਂ ਕੱਟਿਆ ਗਿਆ।
ਤਿੰਨ ਹੀ ਰਹਿ ਗਈਆਂ ਸੀ, ਤਿੰਨ ਮੂਹਰੋਂ ਕੱਟੇ
ਇੱਕ ਬੀਬੀ ਹਰਸਿਮਰਤ ਹੋ ਗਈ ਅਕਾਲੀ ਦਲ ਦੀ, ਦੋ ਹੋ ਗਏ ਇੰਡੀਪੈਂਡੈਂਟ।
ਜੀ, ਇੰਡੀਪੈਂਡੈਂਟ।
ਜਦੋਂ ਹਰਸਿਮਰਤ ਕੌਰ ਕੱਲੀ ਰਹਿ ਗਈ ਸੀ ਉਦੋਂ ਲੋਕ ਕਹਿੰਦੇ ਸੀ ਅਕਾਲੀ ਵੀ ਗਈ, ਇਹਨਾਂ ਦਾ ਵੀ ਮਾਮਲਾ ਵੀ ਨਾਸ ਖਤਮ ਹੋ ਗਿਆ।
ਅਕਾਲੀ ਵੀ ਗਏ ਜੀ।
ਲੇਕਿਨ ਪਰਿਸਥਿਤੀਆਂ ਕੁਛ ਇਹੋ ਜਿਹੀਆਂ ਹੁੰਦੀਆਂ ਕਿ ਲੋਕ ਥੱਲੇ ਬੋਲਦੇ ਕੀ ਹੈ।
ਬੋਲ ਦੇਖੀ ਹੈ,
ਅਸੀਂ ਉਹ ਪੱਤਰਕਾਰ ਨਹੀਂ ਪ੍ਰਵਿੰਦਰ ਜਿਹੜੇ ਚੰਡੀਗੜ੍ਹ ਬੈਠ ਕੇ ਬਾਹਰੋਂ ਤੇਰੇ ਕੋਲ ਕੀ ਆ ਗਏ ਤੇ ਉੱਥੇ ਬੈਠ ਕੇ ਸਟੋਰੀਆਂ ਲਿਖੀ ਆਈ।
ਬਿਲਕੁਲ ਜੀ।
ਅਸੀਂ ਉਹ ਆ ਜਿਹੜੇ ਲੋਕਾਂ 'ਚ ਵਿਚਰਦੇ, ਲੋਕਾਂ ਦੀ ਨਬਜ਼ ਕੀ ਹੈ ਅਸੀਂ ਉਹ ਟਟੋਲਦੇ ਹਾਂ।
ਵਿਚਰਦੇ ਹਾਂ, ਬਿਲਕੁਲ ਬਿਲਕੁਲ।
ਉਹ ਨਬਜ਼ ਕੀ ਬੋਲਦੀ ਹੈ? ਪਿਛਲੇ ਸਮੇਂ ਦੇ ਵਿੱਚ ਆਪਾਂ ਇਹ ਗੱਲ ਕਹਿਣੀ ਸ਼ੁਰੂ ਕਰਤੀ ਸੀ ਕਿ ਹਾਲਾਤ ਇਹੋ ਜਿਹੇ ਬਣ ਰਹੇ ਹੈ, ਜੇ ਕਾਂਗਰਸ ਨਾ ਸੰਭਲੀ, ਕਾਂਗਰਸ ਨੇ ਆਪਣੇ ਆਪ ਨੂੰ ਨਾ ਸੰਭਾਲਿਆ, ਲੀਡਰਸ਼ਿਪ ਨੇ ਆਪਣੇ ਆਪ ਨੂੰ ਨਾ ਇਕੱਠੇ ਹੋ ਕੇ ਤੁਰੇ, ਸਾਰੇ ਜਿੰਨੇ ਲੀਡਰ ਆ ਸਾਰੇ ਮੁੱਖ ਮੰਤਰੀ ਬਣ ਗਏ।
ਮੁੱਖ ਮੰਤਰੀ
ਜੇ ਇਹ ਹਾਲਤ ਰਹੀ ਤਾਂ ਕਾਂਗਰਸ ਪਾਰਟੀ ਵੀ ਵੀ ਕਾਂਗਰਸ ਕਦੇ ਹੁੰਦੀ ਸੀ।
ਜੀ
ਭਗਵੰਤ ਮਾਨ ਨੇ ਗੱਲ ਕਹੀ ਸੀ ਕਿ ਲੋਕ ਕਿਹਾ ਕਰੇ ਕभी ਕਾਂਗਰਸ ਵੀ ਹੋਤੀ ਥੀ, ਵੀ ਇਹ ਗੱਲ ਹੋ ਜੂਗੀ ਕਾਂਗਰਸ ਪਾਰਟੀ ਦੀ।
ਜੀ, ਸਹੀ ਬਾਤ ਹੈ
ਅੱਜ ਕਾਂਗਰਸ ਪਾਰਟੀ ਬਸ ਰੜਕਣ ਜੋਗਰੀ ਰਹਿ ਗਈ। ਇਹ ਨਹੀਂ ਕਹਿ ਸਕਦੇ ਕਿ ਕਾਂਗਰਸ ਪਾਰਟੀ ਕੋਈ ਮਹੱਤਵਪੂਰਨ ਮਤਲਬ ਤੇ ਰਹਿ ਗਈ ਅੱਜ ਦੀ ਇਹਨਾਂ ਇਲੈਕਸ਼ਨਾਂ ਤੋਂ ਲੈ ਕੇ।
ਜੀ।
ਇਹਨਾਂ ਇਲੈਕਸ਼ਨਾਂ ਦੇ ਵਿੱਚ ਕੋਈ ਬਹੁਤੀ ਹੈ ਨਹੀਂ, ਕਿਤੇ ਕਿਤੇ ਹੈਗੇ ਆ ਬੰਦਿਆਂ ਦੇ ਜਿਨ੍ਹਾਂ ਦਾ ਆਪਦਾ ਕਿਰਦਾਰ ਚੰਗਾ ਸੀ, ਹੁਣ ਜਿੱਤ ਕੌਣ ਰਹੇ?
ਜੀ।
ਜਿੱਤ ਰਹੇ ਅਕਾਲੀ ਦਲ ਵਾਲੇ।
ਅਕਾਲੀ ਦਲ।
ਅਕਾਲੀ ਦਲ ਜਿੱਤ ਰਿਹਾ। ਅਕਾਲੀ ਦਲ ਦੇ ਜਿੱਤਣ ਦਾ ਕਾਰਨ ਵੀ ਹੈ, ਕਿਉਂਕਿ ਉਹਦੇ ਕਾਰਨਾਂ ਦੇ ਵਿੱਚ ਜੇ ਆਪਾਂ ਥੋੜਾ ਜਿਹਾ ਨਿਗਾਹ ਮਾਰੀਏ ਨਾ, ਤਾਂ ਉਹਦੇ 'ਚ ਇਹ ਹੈ ਕਿ ਪਿੱਛੇ ਜੇ ਇੱਕ ਵਾਰੀ ਮੇਰੇ ਖਿਆਲ ਭਗਵੰਤ ਮਾਨ ਨੇ ਕਿਹਾ ਸੀ ਜੀ ਡੋਨਾਸੋਰ ਤਾਂ ਆ ਸਕਦੇ ਆ ਮੁੜ ਕੇ, ਅਕਾਲੀ ਦਲ ਨਹੀਂ ਆਉਂਦਾ।
ਅਕਾਲੀ ਦਲ ਨਹੀਂ ਆ
ਪਰ ਡੋਨਾਸੋਰ ਤਾਂ ਨਹੀਂ ਆਏ ਤੇ ਅਕਾਲੀ ਦਲ ਤਾਂ ਅੱਜ ਅੱਜ ਵਾਲੇ ਤਰੀਕੇ ਨਾਲ ਇਹ ਪੇਂਡੂ ਪੰਜਾਬ ਹੈ।
ਜੀ। ਬਿਲਕੁਲ ਜੀ।
ਪੇਂਡੂ ਪੰਜਾਬ ਦੀਆਂ ਚੋਣਾਂ ਹੋ ਰਹੀਆਂ, ਪੇਂਡੂ ਪੰਜਾਬ ਦੀਆਂ ਚੋਣਾਂ ਦੇ ਬਾਵਜੂਦ ਹਾਲਾਂਕਿ ਅਕਾਲੀ ਦਲ ਦੋ ਟੁਕੜੇ ਹੋ ਗਿਆ, ਇੱਕ ਟੁਕੜਾ ਪਾਸੇ ਬੈਠਾ ਹੋਇਆ, ਇੱਕ ਟੁਕੜਾ ਸੁਖਬੀਰ ਬਾਦਲ ਲਈ ਫਿਰਦਾ, ਇੱਕ ਗਿਆਨੀ ਹਰਪ੍ਰੀਤ ਸਿੰਘ ਲਈ ਫਿਰਦਾ।
ਟੁਕੜੇ ਹੋਏ। ਬਿਲਕੁਲ ਜੀ। ਲਈ ਫਿਰਦਾ ਜੀ।
ਦੋ ਟੁਕੜਿਆਂ ਦੇ ਬਾਵਜੂਦ ਵੀ ਜੇ ਲੋਕ ਅਕਾਲੀ ਦਲ ਨੂੰ ਵੋਟਾਂ ਪਾ ਰਹੇ ਆ, ਜੇ ਸਾਰੇ ਇਕੱਠੇ ਹੁੰਦੇ ਕਿਤੇ ਤਾਂ ਮੇਰੇ ਖਿਆਲ ਭਾਲੇ ਨਹੀਂ ਸੀ ਹੋਣਾ ਸੀ।
ਹੋਣਾ ਸੀਗਾ, ਬਿਲਕੁਲ ਜੀ।
ਜੇ ਟੁੱਟਣ ਦੇ ਬਾਵਜੂਦ ਵੀ ਹੈ ਤੇ ਇਹਦਾ ਮਤਲਬ ਹੈ ਕਿ ਲੋਕ ਅਕਾਲੀ ਦਲ ਦੇ ਨਾਲੋਂ ਜ਼ਿਆਦਾ ਨਫ਼ਰਤ ਰੂਲਿੰਗ ਪਾਰਟੀ ਨੂੰ ਕਰਦੇ।
ਕਰਦੇ ਆ, ਬਿਲਕੁਲ।
ਇਹਦੇ ਨਾਲ ਨਾਲ ਹੈਗਾ ਕਿ ਅਕਾਲੀ ਦਲ ਦੀ ਲੀਡਰਸ਼ਿਪ ਉਸੇ ਬੰਦੇ ਕੋਲੇ, ਸੁਖਬੀਰ ਬਾਦਲ ਕੋਲੇ ਜਿਹੜੇ ਬੰਦੇ ਟੁੱਟੇ ਸੀ, ਉਹਨਾਂ ਨੂੰ ਟੁੱਟਣ ਦਾ ਜਿਹੜਾ ਸਭ ਤੋਂ ਵੱਡਾ ਜਿਹੜਾ ਉਹਨਾਂ ਦਾ ਕਾਰਨ ਸੀ ਉਹ ਇਹ ਸੀ ਕਿ ਇਹ ਬੰਦਾ ਸਾਨੂੰ ਜਿਤਾ ਨਹੀਂ ਸਕਦਾ।
ਜੀ, ਜਿਤਾ ਨਹੀਂ ਸਕਦਾ।
ਜਦੋਂ ਉਹ ਬੰਦੇ ਨੇ ਜਿਤਾਤੇ ਸੀਗੇ ਦੋ ਹਜ਼ਾਰ ਬਾਰਾਂ ਦੇ ਵਿੱਚ ਵੀ, ਤੇ ਉਦੋਂ ਕਹਿੰਦੇ ਸੀ ਮੈਨੇਜਮੈਂਟ ਹੀ ਹੈ ਨਹੀਂ ਕਾਕਾ ਜੀ ਨਾਲ ਦੀ, ਇਹ ਸਾਨੂੰ ਜਿਤਾ ਨਹੀਂ ਸਕਦਾ।
ਨਹੀਂ, ਬਿਲਕੁਲ ਜੀ।
ਪਰ ਉਹ ਹਾਰ ਗਿਆ, ਆਪ ਵੀ ਹਾਰ ਗਏ, ਚਲੋ ਵੱਖਰੀ ਗੱਲ ਹੈ, ਬਾਦਲ ਸਾਹਿਬ ਵੀ ਹਾਰ ਗਏ, ਸਾਰੇ ਹਾਰ ਗਏ।
ਹਾਂ ਜੀ।
ਹੁਣ ਦੀ ਵੀ ਸਥਿਤੀ ਆ ਗਈ। ਹੁਣ ਸਥਿਤੀ ਇਹ ਬਣ ਗਈ ਕਿ ਉਹ ਬੰਦਾ ਜਦੋਂ ਹੜ੍ਹ ਆਏ, ਮੈਂ ਤੁਹਾਡੇ ਯਾਦ ਨਾਲ ਮੈਂ ਕਹਿੰਦਾ ਸੀ ਕਿ ਲੋਕਾਂ ਦੀ ਬਰਬਾਦੀ ਹੋਈ ਹੈ, ਲੇਕਿਨ ਸੁਖਬੀਰ ਬਾਦਲ ਦੀ ਆਬਾਦੀ ਦਾ ਰਾਹ ਖੁੱਲ ਗਿਆ, ਕਿਉਂਕਿ ਜਿਵੇਂ ਉੱਠ ਕੇ ਤੁਰਿਆ ਉਹਦੇ ਕੋਲੇ ਦੌਲਤ ਹੈਗੀ ਸੀ, ਪੈਸੇ ਹੈਗੇ ਸੀ, ਉਹਦੇ ਕੋਲੇ ਇੱਕ ਉਹਦਾ ਇੱਕ ਕਾਡਰ ਹੈਗਾ, ਉਹਦੇ ਕੋਲੇ ਹਲਕਾ ਇੰਚਾਰਜ ਹੈਗੇ, ਉਹਨਾਂ ਸਾਰਿਆਂ ਨੂੰ ਨਾਲ ਲਾ ਕੇ ਉਹਨੇ ਨਾਲ ਉਹਨਾਂ ਤੋਂ ਸਾਰਿਆਂ ਤੋਂ ਪੈਸੇ ਲੁਆਏ, ਸਾਰਾ ਕੁਝ ਕਰਕੇ ਤੇ ਮੂਹਰੇ ਲੱਗ ਤੁਰਿਆ।
ਰਾਹ ਖੁੱਲ ਗਿਆ, ਖੁੱਲ ਗਿਆ, ਬਿਲਕੁਲ। ਜੀ। ਬਿਲਕੁਲ। ਮੂਹਰੇ ਲੱਗ, ਬਿਲਕੁਲ ਜੀ।
ਜਿਹੜੀ ਝਿਜਕ ਸੀ ਉਹਦੀ ਝਿਜਕ ਟੁੱਟ ਗਈ ਵੀ ਯਾਰ ਲੋਕ ਮੈਨੂੰ ਪ੍ਰਵਾਨ ਕਰਨਗੇ ਕਿ ਨਹੀਂ ਕਰਨਗੇ।
ਕਰਨਗੇ ਜੀ।
ਜਦੋਂ ਗਿਆ ਲੋਕਾਂ ਨੇ ਜਿੰਦਾਬਾਦ ਕਰਨੀ ਸ਼ੁਰੂ ਕਰਤੀ, ਮੁੜ ਕੇ ਉਹ ਤੋਂ ਬਾਅਦ ਉਹਨੇ ਪੈਰ ਜੁੱਤੀ ਨਹੀਂ ਪਾਈ, ਉਹ ਲੋਕਾਂ ਦੀ ਤੁਰਿਆ ਫਿਰਦਾ।
ਭਾਈ, ਬਿਲਕੁਲ।
ਉਹਦੀ ਵਾਈਫ ਹਰਸਿਮਰਤ ਕੌਰ ਬਾਦਲ, ਉਹ ਤੁਸੀਂ ਦੇਖੋ ਇੱਥੇ ਪਿੰਡਾਂ 'ਚ ਲੋਕਾਂ 'ਚ ਆਉਂਦੇ ਜੀ, ਔਰ ਲੋਕਾਂ ਦੇ ਨਾਲ ਜਿਹੜੀ ਜਿਹੜੀ ਸਭ ਤੋਂ ਵੱਡੀ ਗੱਲ ਹੁੰਦੀ ਹੈ ਕਿ ਜਨ ਸੰਪਰਕ ਕੀ ਦਾ।
ਪਿੰਡਾਂ 'ਚ ਫਿਰਦੀ ਹੈ, ਬਿਲਕੁਲ ਜੀ।
ਹੁਣ ਕਾਂਗਰਸ ਦਾ ਵੀ ਜਨ ਸੰਪਰਕ ਟੁੱਟਿਆ ਹੋਇਆ, ਜਨ ਸੰਪਰਕ ਜਿਹੜਾ ਆਮ ਆਦਮੀ ਪਾਰਟੀ ਦਾ ਵੀ ਟੁੱਟਿਆ ਹੋਇਆ।
ਟੁੱਟੇ ਹੋਏ।
ਉਹ ਤਾਂ ਕਹਿ ਦਿੰਦੇ ਆ, ਮਾਨ ਸਾਹਿਬ ਕਹਿ ਦਿੰਦੇ ਆ ਮੈਨੂੰ ਜਿੱਥੇ ਮਰਜ਼ੀ ਰੋਕ ਲਿਓ, ਨੇੜੇ ਕੌਣ ਉਹਨਾਂ ਦਾ, ਨੇੜੇ ਕੌਣ, ਉਹ ਕਹਿੰਦੇ ਮੈਨੂੰ ਰੋਕ ਰਹੇ ਹੋ।
ਖੜਦੇ ਵੀ ਨਹੀਂ ਜੀ।
ਜਿਹੜਾ ਲੋਕਾਂ 'ਚ ਜਾਂਦਾ ਜਾਂ ਲੋਕ ਉਹਨੂੰ ਵੋਟਾਂ ਪਾਉਂਦੇ ਆ, ਪਿੰਡਾਂ ਦੇ ਲੋਕਾਂ ਦੀ ਸਥਿਤੀ ਹੈ।
ਬਿਲਕੁਲ। ਵੋਟਾਂ ਪਾਉਂਦੇ, ਬਿਲਕੁਲ ਜੀ।
ਅੱਜ ਵਾਲਾ ਜਿਹੜਾ ਹੁਲਾਰਾ ਹੋਊਗਾ, ਇਹ ਹੁਲਾਰਾ ਉਹਨਾਂ ਦੇ ਲਈ ਲਾਹੇਵੰਦ ਹੋਊਗਾ, ਬਸ ਸ਼ਰਤ ਇੱਕੋ ਹੀ ਹੈ ਕਿ ਸਮਝਦਾਰੀ ਦੇ ਨਾਲ ਜੀ ਚੱਲਣ।
ਜੀ ਜੀ।
ਤੇ ਜੇ ਅਗਲੀ ਗੱਲ ਮੈਂ ਕਹੂੰਗਾ ਕਿ ਜੇ ਸਾਰੇ ਅਕਾਲੀ ਸਿਆਣੇ ਹੋਣ, ਇੱਕ ਪਲੇਟਫਾਰਮ ਤੇ ਇਕੱਠੇ ਹੋਣ, ਪੰਜਾਬ ਨੂੰ ਕ੍ਰਿਮੀਨਲ ਪਾਰਟੀ ਦੀ ਲੋੜਾਂ ਨੂੰ ਪਤਾ ਲੱਗ ਗਿਆ ਵੀ ਕਾਂਗਰਸ ਕੀ ਕਰਦੀ ਰਹੀ ਹੈ, ਬੀਜੇਪੀ ਨੇ ਕੀ ਕੀਤਾ ਪੰਜਾਬ ਦੇ ਨਾਲ, ਤੇ ਆਹ ਜਿਹੜੇ ਨਵੇਂ ਆਏ ਸੀ ਇਨਕਲਾਬੀ ਇਹਨਾਂ ਨੇ ਕੀ ਕੀਤਾ।
ਪਤਾ ਲੱਗਿਆ ਬਿਲਕੁਲ ਜੀ। ਜੀ। ਇਹਨਾਂ ਨੇ ਕੀ ਕੀਤਾ, ਬਿਲਕੁਲ।
ਜੇ ਪੰਜਾਬ ਦੇ ਹੱਕਾਂ ਤੇ ਹਿੱਤਾਂ ਨੂੰ ਬਚਾਉਣਾ, ਪੰਜਾਬ ਦੇ ਹੱਕ 'ਚ ਖੜਨਾ ਪਊਗਾ ਸੁਖਬੀਰ ਬਾਦਲ ਨੂੰ।
ਬਿਲਕੁਲ ਜੀ।
ਹੁਣ ਇਸ ਗੱਲ ਦਾ ਨਾ ਦੇਖੀ ਕਿ ਦਿੱਲੀ ਵਾਲੇ ਨਾ ਨਾਰਾਜ਼ ਹੋ ਜਾਣ, ਜੇ ਪੰਜਾਬ ਨਾਲ ਖੜੋਗੇ ਤਾਂ ਤੁਹਾਡੀ ਜਿਹੜੀ ਹੈਗੀ ਹੈ ਚੜ੍ਹਤ ਹੈ।
ਚੜ੍ਹਤਾ
ਤੇ ਜੇ ਤੁਸੀਂ ਇਹ ਗੱਲ ਕਰੋਗੇ ਵੀ ਚਲੋ ਦਾਅ ਲਾ ਲਓ, ਜੇ ਦਾਅ ਲੱਗਣ ਤੋਂ ਬਾਅਦ ਤੇ ਪਹਿਲਾਂ ਵਾਲੀਆਂ ਗੱਲਾਂ ਫਿਰ ਫਿਰ ਮਾਰ ਖਾਓਗੇ।
ਫੇਰ ਮਾਰ।
ਲੋਕਾਂ ਦੇ ਵਿੱਚ ਹੁਣ ਚੇਤਨਤਾ ਪੈਦਾ ਹੋ ਗਈ, ਚੇਤਨ ਹੋਏ ਵੀ ਲੋਕ ਹੈ ਜਿਹੜੇ ਉਹ ਬਹੁਤ ਸਿਆਣੇ ਹੁੰਦੇ ਆ, ਬਹੁਤ ਸੋਚ ਸਮਝ ਕੇ ਫੈਸਲੇ ਲੈਂਦੇ ਆ। ਜੀ।
ਢਿੱਲੋਂ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਤੁਸੀਂ ਦੋ ਖਬਰਾਂ ਸੀਗੀਆਂ ਸਾਡੀਆਂ, ਦੋਨੇ ਸੁਣੀਆਂ ਤੇ ਬਸ- ਤੁਸੀਂ ਵਿਸਤਾਰ ਪੂਰਵਕ, ਤੇ ਸਾਡਾ ਜਿਹੜਾ YouTube channel ਆ Bakhtaur Dhillon, ਇਹਨੂੰ ਵੱਧ ਤੋਂ ਵੱਧ ਫਾਲੋ, ਸ਼ੇਅਰ ਤੇ ਸਬਸਕ੍ਰਾਈਬ, ਨਾਲ Instagram ਤੇ Facebook page ਵੀ ਹੈਗਾ, ਇਹਨੂੰ ਪੇਜ ਨੂੰ ਸਾਡੇ ਨੂੰ ਲਾਈਕ, ਸ਼ੇਅਰ ਤੇ ਜੇ ਕੋਈ ਕਮੈਂਟ ਆਉਂਦਾ ਤਾਂ ਪਲੀਜ਼ ਇਨਬਾਕਸ ਦੇ ਵਿੱਚ ਜਾ ਕੇ ਸਾਨੂੰ ਮੈਸੇਜ ਕਰਦਿਆ ਕਰੋ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।